ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਹੈ ਅਕਾਲ ਪੁਰਖ ਵਾਹਿਗੁਰੂ ਜੀਓ, ਜਿੰਨੇ ਵੀ ਜਣੇ ਇਸ ਸਮੇਂ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾ ਮੇਰੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰ ਦਿਓ ਜੀ। ਲਓ ਜੀ, ਗੱਲ ਏਦਾਂ ਵੀ ਹੁਣ ਸਵੇਰੇ ਸਵੇਰੇ ਜਿਹੜਾ ਧੁੱਪ ਦੇ ਵਿੱਚ ਬੈਠਣਾ ਆਨੰਦਮਈ ਲੱਗਦਾ, ਬੜਾ ਆਨੰਦ ਆਉਂਦਾ ਧੁੱਪ 'ਚ ਬੈਠਣ ਦਾ। ਹੁਣ ਠੰਡ ਹੈ ਜਿਹੜੀ ਉਹ ਆਪਣੇ ਚਰਮ ਸੀਮਾ ਵੱਲ ਨੂੰ ਵੱਧਦੀ ਜਾ ਰਹੀ ਹੈ, ਜਿਹੜੀ ਇਹਦੀ ਉੱਪਰ ਹੈ। ਜਿਵੇਂ ਹੁਣ ਅੱਜ ਤੇ ਦਸ ਕੁ ਦਿਨ ਤੱਕ ਮੇਰੇ ਕਹਿੰਦਾ ਨਾ ਪੰਦਰਾਂ ਕੁ ਦਿਨ ਦੇ ਵਿੱਚ, ਹਾਂ ਦਸ ਕੁ ਦਿਨ ਲਾ ਲਓ ਜੀ ਅੱਜ ਤੋਂ ਦਸ ਬਾਰਾਂ ਦਿਨ ਦੇ ਵਿੱਚ ਵਿੱਚ ਪੋਹ ਮਹੀਨਾ ਸ਼ੁਰੂ ਹੋ ਜਾਣਾ। ਤੇ ਜਿਹੜੀ ਪੋਹ ਮਹੀਨੇ ਦੀ ਹੈ ਦਾਸਤਾਨ ਹੈਗੀ ਹੈ, ਉਹ ਸਾਰੇ ਸਿੱਖ ਭਾਈਚਾਰੇ ਨੂੰ ਪਤਾ ਹੀ ਹੈ ਵੀ ਕਿਵੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਹਨਾ ਆਪਣਾ ਪੂਰਾ ਸਰਬੰਸ ਸਾਡੇ ਲਈ ਕੁਰਬਾਨ ਕੀਤਾ ਸੀ, ਜਿਹਦੇ ਕਰਕੇ ਅੱਜ ਅਸੀਂ ਆਜ਼ਾਦ ਦੀ ਜ਼ਿੰਦਗੀ ਆਜ਼ਾਦ ਜ਼ਿੰਦਗੀ ਬਤੀਤ ਕਰ ਰਹੇ ਹਾਂ। ਤੇ ਸਾਨੂੰ ਦਸਤਾਰਾਂ ਦਿੱਤੀਆਂ, ਸਾਨੂੰ ਸ਼੍ਰੀ ਸਾਹਿਬ ਦਿੱਤੀ ਆ ਆਪਣੇ ਪ੍ਰੋਟੈਕਸ਼ਨ ਦੇ ਵਾਸਤੇ। ਸੋ ਉਹ ਆ ਜਿਹੜੇ ਉਹ ਲਮਹੇ ਜਲਦ ਹੀ ਤੁਹਾਨੂੰ ਵੇਖਣ ਮਿਲਣਗੇ, ਹੌਲੀ ਹੌਲੀ ਪਤਾ ਲੱਗ ਜਾਣਾ ਤੁਹਾਨੂੰ ਜਦੋਂ ਪਰਿਵਾਰ ਵਿਛੋੜੇ ਤੋਂ ਸ਼ੁਰੂ ਹੋ ਕੇ ਸ਼੍ਰੀ ਫਤਿਹਗੜ੍ਹ ਸਾਹਿਬ ਤੱਕ ਦਾ ਪੰਦਰਵਾੜਾ ਚੱਲੂਗਾ। ਉਹਦੇ ਵਿੱਚ ਆਪਾਂ ਤੁਹਾਨੂੰ ਨਾਲ ਦੀ ਨਾਲ ਕੁਛ ਨਾ ਕੁਛ ਆਪਾਂ ਸਿੱਖੀ ਇਤਿਹਾਸ ਬਾਰੇ ਇੱਧਰ ਤੋਂ ਪਤਾ ਲੱਗੂ, ਇੱਧਰ ਤੋਂ ਪਤਾ ਲੱਗੂ, ਕੁਛ ਮੇਰੇ ਵਰਗਾ ਦੱਸੂ, ਅਬਜ਼ਰਵ ਕਰਾਂਗੇ ਆਪਣੇ ਬੱਚਿਆਂ ਨੂੰ ਜ਼ਰੂਰ ਉਹ ਸਾਰੀਆਂ ਵੀਡੀਓ ਦਿਖਾਉਣੀਆਂ। ਤੇ ਫਿਲਹਾਲ ਤੁਹਾਨੂੰ ਪਤਾ ਵੀ ਸਾਡੇ ਘੈਂਠ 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 ਹਲਵਾਈ ਸਾਹਿਬ ਪਹੁੰਚੇ ਹੋਏ ਆ ਜੀ। ਅੱਜ ਹਲਵਾਈ ਸਾਹਿਬ ਬੋਲਦਾ ਨਹੀਂ, ਪਤਾ ਨਹੀਂ ਕਹਿੰਦੇ ਨਹੀਂ, ਇਹ ਤਾਂ ਚੁੱਪ ਕਰਨ ਵਾਲੀ ਐਟਮ ਹੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ। ਬੋਲਣਾ ਵੀ ਟਾਈਮ ਟਾਈਮ ਦਾ ਹੁੰਦਾ, ਜੇ ਟਾਈਮ ਹੁੰਦਾ ਫਿਰ ਉਸ ਟਾਈਮ ਬੋਲੀਦਾ, ਜਿਸ ਟਾਈਮ ਨਹੀਂ ਟਾਈਮ ਹੁੰਦਾ ਫਿਰ ਉਸ ਟਾਈਮ ਬੋਲਦੇ ਵੀ ਨਹੀਂ ਇਸ ਜਿਵੇਂ।
ਆਏ ਓਏ ਰੱਬਾ ਮੇਰਿਆ, ਮਾਰੇ ਆਪੇ ਹੋ ਕੇ ਓਏ। ਸਹੀ ਗੱਲ ਹੈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ ਹਾਂ।
ਬੋਲਣਾ ਵੀ ਟਾਈਮ ਦਾ ਹੀ ਹੁੰਦਾ ਕਾ।
ਕਿਸੇ ਗੱਲ ਬਾਰੇ ਬੋਲ ਹੁੰਦਾ ਹੈ, ਕਿਸੇ ਗੱਲ ਤੇ ਚੁੱਪ ਵੀ ਰਹਿਣਾ ਪੈਂਦਾ ਹੈ।
ਇੱਕ ਚੁੱਪ ਸੌ
ਹਾਂ ਇਹ ਦੇਖ,
ਹਾਂ ਸਾਂ ਇੱਕ
ਸੁੱਖ।
ਨਹੀਂ ਇਹ ਗੱਲ ਮੈਂ ਨੋਟ ਕੀਤੀ ਹੈ ਗੱਲ ਬਈ ਅਸੀਂ ਦੇਖਿਆ ਤੁਸੀਂ, ਮੈਂ ਕਿੰਨੀਆਂ ਵੀਡੀਓਜ਼ ਪਾਈਆਂ ਇਹਨਾਂ ਦੀ ਆਪਾਂ ਨੇ ਜਦੋਂ ਸਾਡੇ ਘਰ ਦੇ ਵਿੱਚ ਪ੍ਰੋਗਰਾਮ ਸੀਗਾ ਪਿੱਛੇ, ਹੁਣ ਆਪਣੀ ਭੈਣ ਦੀ ਮੈਰਿਜ ਕੀਤੀ ਹੈ ਨਾ, ਇਹਨਾਂ ਦੇ ਗੱਲ ਜਿਹੜੀ ਗੱਲ ਵੀ ਕਰਨੀ ਸੀ ਐਨ ਘੈਂਟ ਜਵਾਬ, ਸਹੀ ਜਵਾਬ, ਉਹ ਸੇਮ ਟੋਨ ਦੇ ਵਿੱਚ ਹੁਣ ਵੀ ਹੈਗੇ ਆ ਸਹੀ ਜਵਾਬ ਵੀ ਭਾਈ ਗੱਲ ਜਦੇ ਬੋਲਣਾ ਜਦ ਜ਼ਰੂਰਤ ਹੋਣੀ ਹੈ ਨਾ।
ਚੁੱਪ ਸੌ ਚੁੱਪ ਕਹਿੰਦੇ ਜੇ ਕਹਿੰਦੇ ਹੁੰਦੇ ਤੇ ਗੱਲ ਪੈਂਦੀ ਹੈ। ਹੂੰ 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 ਜਿਸ ਗੱਲ ਤੇ ਪਰ ਮੈਂ ਇੰਜ ਕਰੂਗਾ ਉਸੇ ਤੇ ਮੈਂ ਬੋਲੂੰਗਾ। ਜਿੰਨਾ ਮੈਨੂੰ ਵੀ ਰੰਬ- ਮੈਂ ਬਿਨਾਂ ਉਸ ਤੇ ਮੈਂ ਚੁੱਪ ਰਹੂੰਗਾ, ਭਾਵੇਂ ਚਾਹੇ ਸਾਨੂੰ ਸੌ ਗੱਲਾਂ ਦੀ ਗੱਲ ਹੁੰਦੀ ਹੋਵੇ ਤਾਂ ਵੀ ਅਸੀਂ ਚੁੱਪੇ ਰਹਿਣਾ ਵੀ ਇਹ ਗੱਲ ਸਾਨੂੰ ਮੈਂ ਮੈਚ ਨਹੀਂ ਕਰਦੀ।
ਹਾਂ ਨਹੀਂ
ਹੂੰ।
ਇਹ ਸਾਡੇ ਗੱਲ ਮੈਚ ਨਹੀਂ ਹੈਗੀ ਇਹ ਵੀ, ਇਹ ਭਾਈ ਤੁਹਾਡੀ ਆਪਸੀ ਗੱਲ ਆ, ਆਪਣੀ ਭੁਗਤ ਲਓ।
ਹਾਂ ਹਾਂ
ਹੈ
ਹਾਂਜੀ।
ਹਾਂ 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 ਜੀ, ਹਾਂ ਜੀ, ਇਹ
ਹੁਣ ਗੱਲ ਮੇਰੇ ਤੇ ਆ ਗਈ, ਹੁਣ ਮੈਂ ਜਵਾਬ ਦਿੰਦਾ ਹੈ। ਅੱਛਾ, ਮੇਰਾ ਤਾਂ ਇੱਕ ਹੋਰ ਪਲਾਨ ਬਣਦਾ ਤਾਂ ਅੱਜ, ਚਲੋ ਕੁਦਰਤੀ ਬਾਬੇ ਨਾਨਕ ਦੀ ਦਇਆ ਦੇ ਨਾਲ ਤੁਸੀਂ ਸਾਡੇ ਘਰ ਚਰਨ ਪਾ ਲਏ ਦੁਬਾਰੇ ਫੇਰ, ਪਤਾ ਨਹੀਂ ਪਤਾ ਨਹੀਂ ਕੋਈ ਸ਼ਾਇਦ ਪ੍ਰੋਗਰਾਮ ਹੈ ਆ ਜਾਵੇ ਅੱਗੇ ਨਾ, ਕੁਛ ਨਹੀਂ ਪਤਾ ਹੁੰਦਾ।
ਹਾਂ ਹਾਂ ਹਾਂ, ਕੋਈ ਚੱਕਰ ਨਹੀਂ। ਹਾਂ ਹਾਂ, ਲਿਆ ਦੁੱਧ ਲਿਆਓ, ਗਾਜਰਾਂ ਲਿਆਓ, ਮੈਂ ਗਾਜਰ ਪਾਕ ਬਣਾ ਬਣਾ ਕੇ ਖਾ ਦੇਣਾ।
ਲੈ ਭਾਈ।
ਆਹੀ ਪਲਾਨ ਬਣਦਾ ਹੁਣ ਤੁਹਾਡਾ, ਹੋਰ ਕੀ ਬਣਨਾ ਪਲਾਨ?
ਹੋਰ ਦੱਸੋ ਕਿਆ ਚਾਹੀਦਾ?
ਮੈਂ ਤੁਹਾਨੂੰ ਹੁਣੀ ਦੱਸ ਦਿੰਦਾ ਹੈ, ਆਹੀ ਪਲਾਨ ਹੋਣਾ ਤੁਹਾਡਾ।
ਇਹਨੂੰ ਵੀ ਦੇਖ ਲਓ ਜੀ, ਇਹਨੂੰ ਵੀ ਦੇਖ ਲਓ।
ਮੈਂ ਕਿਹਾ ਰਾਤ ਨੂੰ ਬਣਾ ਕੇ ਆਇਆ ਤੇ ਬਿਜੀ ਰੋਡ ਕੋਲ ਦੀ ਆਪਣੇ ਉਹ ਤੇਰੇ ਸਟੂਡੀਓ ਦੀ,
ਇਹ ਮੇਨ ਆਈ ਆ ਦੱਸਣ।
ਹਾਂ,
ਹੂੰ, ਹੈਪੀ ਸਟੂਡੀਓ ਤੇ ਭਾਈ ਰਹਿੰਦਾ ਇੱਕ ਗੁਰਦੁਆਰਾ ਕਤਲਗੜ੍ਹ ਸਾਹਿਬ ਰੋਡ ਤੇ, ਇੱਧਰ ਨੂੰ ਕੋਲਾ ਨਾਲ ਦੀ ਨਾਲ ਦੁਕਾਨ ਹੈ ਇੱਕ ਹੈਪੀ ਸਟੂਡੀਓ ਦੀ।
ਅੱਛਾ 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 ਸੋ ਮੇਰੇ ਕੋਲ ਚਰਨਾ। ਹਾਂ ਹਾਂ ਹਾਂ।
ਹੂੰ, ਹੁਣ ਬਣਾ ਕੇ ਆਇਆ ਇੱਕ, ਕਹਿੰਦੇ ਵੀ ਗਾਜਰ ਪਾਕ ਬਣਾ ਕੇ ਜਾ, ਮੈਂ ਕਿਹਾ ਬਣਾ ਦਿੰਦੇ ਭਾਈ।
ਅੱਛਾ, ਮੇਰੀ ਗੱਲ ਸੁਣੋ ਇੱਕ, ਵੀ ਜਿਹੜੀ ਤੁਸੀਂ ਗਾਜਰਾਂ ਵਾਲੀ ਬਰਫੀ ਬਣਾਈ ਤੀ, ਉਹ
ਹਾਂਜੀ,
ਉਹ ਨਹੀਂ ਲੱਭੀ ਹੈਗੀ।
ਮੇਰੇ ਰਿਸ਼ਤੇਦਾਰਾਂ ਨੇ
ਇਹ ਸਵਾਦ
ਖਾ ਗਈ।
ਉਹ ਕਹਿੰਦੇ ਉਹ ਕਿੱਥੇ ਪਈ ਐ, ਉਹ ਸਾਨੂੰ ਦੱਸ ਦੋ।
ਤੀ।
ਰਿਸ਼ਤੇਦਾਰ ਕਹਿੰਦੇ ਉਹੀ ਲੈ ਕੇ ਜਾਣੀ ਆ, ਨਾਲੇ ਰੁਪਈਆ ਨਹੀਂ ਕੋਈ ਖਰਚ ਹੋਇਆ ਉਹਦੇ ਪਰ।
ਹਾਂ ਹਾਂ, ਨਹੀਂ ਜੀ ਨਹੀਂ,
ਚੀਜ਼ ਬਣਾਉਣ ਦੀ ਗੱਲ ਹੈ, ਮੈਂ ਮੰਨਦਾ। ਮੈਂ ਇੱਕ ਮੈਂ ਇੱਕ ਮੈਂ ਇੱਕ ਪਲਾਨ ਹੋਰ ਕਰਦਾ
ਅਸੀਂ ਵੀ ਲੈ ਕੇ ਗਏ ਘਰ ਨੂੰ ਅਸੀਂ।
ਤੁਹਾਡੇ ਪਾਸ ਦੁੱਧ ਪਿਆ ਜਾਂ ਗਾਜਰਾਂ ਲਿਆਓ, ਮੈਂ ਮੱਝ ਦਾ ਤਾਂ ਮੈਂ ਹੋਰ ਘੰਟਾ ਦੋ ਲਾ ਦੇਣਾ ਤੁਹਾਡੇ ਕੋਲ, ਉਹ ਸਾਨੂੰ ਬਣਾ ਕੇ ਮੈਂ ਖਿਲਾ ਦੇਣਾ ਫਿਰ ਦੁਬਾਰੇ।
ਹੈਗਾ ਯਾਰ। ਹੁਣ ਤਾਂ ਤੂੰ ਹੁਣ ਨਵਾਂ ਹੀ
ਹੋਰ ਦੱਸੋ ਕਿਆ ਚਾਹੀਦਾ?
ਹਾਂ,
ਛੇੜ ਲਿਆ ਯਾਰ ਪੰਗਾ ਤੈਂ, ਹੁਣ ਮੈਨੂੰ ਗਾਜਰਾਂ ਨੂੰ ਹਟਾਉਂਗਾ ਮੈਨੂੰ ਲੱਗਦਾ।
ਹੁਣ ਬਣਾਉਣੀ ਪੈਣੀ ਆ।
ਉਹ ਤਾਂ ਬਣ ਵੀ ਜਾਣੀ, ਕੋਈ ਬੜੀ ਗੱਲ ਨਹੀਂ ਹੈਗੀ।
ਹਾਂ,
ਕੋਈ ਨਹੀਂ ਹੈ।
ਹਾਂ, ਖੋਆ ਵੀ ਮਿਲ ਜੂਗਾ ਆਪਾਂ ਨੂੰ ਉਧਰ ਤੇ, ਹਨਾ?
ਬਹਿ ਜਾ ਮੰਮੀ, ਇੱਥੇ ਬਹਿ ਜਾ।
ਹੂੰ, ਖੋਆ ਗਿਆ, ਮੈਂ ਦੁੱਧ ਵੀ ਦੁੱਧ ਮੈਂ ਗਾਜਰਾਂ ਬਣਾ ਦੇਣੀਆਂ,
ਮੈਂ ਦੁੱਧ 'ਚ ਤਾਂ ਗਾਜਰਾਂ ਤੇ ਫਿਰ ਗਾਜਰ ਪਾ ਕੇ ਬਣਨਾ, ਆਪਾਂ ਤਾਂ ਬਰਫੀ ਬਣਾਉਣੀ ਜਿਹੜੀ ਥੋੜੀ ਜਿਹੀ ਖਾਣੀ ਹੋਵੇ।
ਜਿਹੜੀ ਉਦਣ ਬਣਾਈ ਤੀ ਤੁਸੀਂ, ਉਹ ਬਰਫੀ ਬਣਾਓ।
ਹੈਂ, ਨਹੀਂ ਆਣਾ ਮੂੰਹ ਐ ਕਾਤੇ ਕਰੀ ਜਾਂਦੇ, ਕਿਆ ਗੱਲ ਉਹ ਖਾਣ ਉਹ ਦੰਦੇ ਨਹੀਂ ਹੈਗੇ ਮੇਰੇ ਬਾਪੂ।
ਉਹ ਵੀ ਬਣ ਜਾਣੀ ਹੈ। ਦੰਦ ਦੰਦ ਖਤਮ ਹੋ ਗਏ, ਪਤਾ ਨਹੀਂ ਕੀ ਗੱਲ ਹੋ ਗਈ।
ਖਤਮ।
ਅੱਛਾ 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 ਅੱਛਾ, ਮੇਰਾ ਇੱਕ ਹੋਰ ਪਲਾਨ ਬਣਦਾ ਤਾ ਉਸਤਾਦ ਜੀ, ਮੈਂ ਹੁਣ ਤੁਹਾਨੂੰ ਉਸਤਾਦ ਜੀ ਲੱਗ ਗਿਆ ਕਹਿਣ।
ਹਾਂ ਹਾਂ, ਠੀਕ ਹੈ, ਦੱਸੋ।
ਮੇਰਾ ਪਲਾਨ ਆਇਆ ਬਣਦਾ ਵੀ ਆਪਾਂ ਦੋਨੇ ਜਣੇ ਬਣਾਈਏ ਜਥਾ, ਜਥਾ ਉਸ ਚ ਗੱਠ ਜੋੜ ਕਰ ਲਈਏ ਆਪਾਂ ਦੋਨੇ ਜਣੇ ਹਲਵਾਈ ਪਣੇ ਦਾ, ਆਪਾਂ ਠੇਕੇ ਠੁਕੇ ਫੜੇ ਕਰੀਏ।
ਹੂੰ ਹੂੰ ਹੂੰ, ਕਰ ਲਓ ਕਰ ਲਓ। ਹਾਂ, ਹੂੰ,
ਹੈਂ, ਤੂੰ ਕਦੋਂ ਦਊਂਗਾ ਮੈਨੂੰ ਕਾ ਉਹ ਦਿਨ ਤਾਂ ਜੰਮਿਆ ਹੀ ਨਹੀਂ ਮੈਂ, ਐਂ ਤਾਂ ਕਹਿ ਰਹਾ ਦਾ।
ਧੋਖੇ ਵਾਲੀ ਤਾਂ ਗੱਲ ਕਿਸੇ ਨਾਲ ਕਿਤਨੀ ਤੇ ਰਾਤ ਨੂੰ ਪਹੁੰ- ਰਾਤ ਨੂੰ ਪਹੁੰਚਣਾ, ਮੈਂ ਤਾਂ ਇੱਥੇ ਤੁਰ ਕੇ ਚਲੀ ਜਾਈ ਜੀ, ਤਾਂ ਰਾਤ ਨੂੰ ਤੁਰ ਕੇ ਲਾ ਜੀ, ਜੇ ਬੱਸ ਵੀ ਨਹੀਂ ਮਿਲੀ ਤਾਂ ਵੀ ਤੁਰ ਕੇ ਚਲੇ ਜਾਣਾ, ਅਗਲੇ ਘਰ ਪਹੁੰਚਣਾ ਜ਼ਰੂਰ ਆ।
ਅੱਛਾ ਨਾ, ਮੈਨੂੰ ਮੈਨੂੰ ਇੱਕ ਦੋ ਕੁ ਬੰਦੇ ਨੇ ਕਿਹਾ ਤਾਂ, ਕਹਿੰਦੇ ਬਈ ਵੀ ਨੇਤਰ ਬਾਈ ਤੂੰ ਵੀ ਕਹਿੰਦੇ ਸਬਜ਼ੀਆਂ ਸੁਬਜ਼ੀਆਂ ਸੋਹਣੀਆਂ ਬਣਾਉਂਦਾ ਹੈ, ਤੇ ਵੀਡੀਓ ਅਸੀਂ ਤੇਰੀ ਦੇਖਦੇ ਆ, ਵੀ ਤੂੰ ਉਹਦੇ ਨਾਲ ਲੱਗ ਜਾ, ਦੋਨੇ ਜਣੇ ਰਲ ਕੇ ਕਹਿੰਦਾ ਵੀ ਆਪਣਾ ਜਾਇਜ਼ ਜਾਇਜ਼ ਪੈਸੇ ਲੈ ਲਿਆ ਕਰੋ ਲੋਕਾਂ ਦੇ, ਕੰਮ ਸਾਰਿਆ ਕਰੋ ਗਰੀਬ ਲੋਕਾਂ ਦਾ।
ਹੂੰ, ਠੀਕ ਹੈ।
ਮੈਂ ਕਿਹਾ ਠੀਕ ਹੈ ਗੱਲ ਇਹ ਵੀ, ਨਹੀਂ ਤਾਂ ਬਾਈ ਗੱਲ ਸੁਣ ਲੈ, ਪ੍ਰੋਗਰਾਮਾਂ ਨੂੰ ਜਦੋਂ ਰੁਪਈਏ ਮੰਗਦੇ ਆ ਲੋਕ, ਹੈਂ। ਇੱਕ ਤੁਹਾਤੇ ਪਹਿਲਾਂ ਬੰਦਾ ਆਇਆ ਤਾਂ, ਚੱਲ ਨਾਂ ਨਹੀਂ ਲੈਣਾ ਆਪਾਂ ਨੇ ਉਹਦਾ, ਉਹ ਕਹਿੰਦਾ ਜੀ ਤੀਹ ਹਜ਼ਾਰ ਰੁਪਈਆ ਦੇ ਦਿਓ ਕਹਿੰਦਾ।
ਹੂੰ, ਹਾਂ ਹਾਂ ਹਾਂ,
ਹੋਈ ਦੀ ਗੱਲ ਤੇਰੀ ਯਾਰ। ਫਿਰ ਹੁਣ ਮੈਨੂੰ ਦੱਸ ਪਹਿਲਾਂ ਕਿੱਥੇ ਤੀਹ ਕਿੱਥੇ, ਆਪਾਂ ਤਾਂ ਹਿਸਾਬ ਕਿਤਾਬ ਕਰੇ ਕਰਦੇ ਆ ਪੰਦਰਾਂ ਸੋਲਾਂ ਹਜ਼ਾਰ ਤੇ ਕੰਮ ਹੈ।
ਫਿਰ ਉਹ ਜਿੰਨਾ ਕੰਮ ਦਾ ਮੰਨੇ ਪੈਸੇ ਲੈ ਗਿਆ ਮੈਂ।
ਹਾਂ, ਇਹ ਗੱਲ ਮੈਂ ਤੇਰੀ ਮੰਨਦਾ, ਅਸੀਂ ਇੱਕ ਵਾਰ ਡਰੀ ਗਏ ਜ਼ਰੂਰ ਵੀ ਇਹ ਇਕੱਲਾ ਹੀ ਲੱਗਿਆ ਹੋਇਆ, ਵੀ ਪਤਾ ਨਹੀਂ ਕਿਆ ਬਣੂਗਾ ਕਿਆ ਨਹੀਂ ਬਣੂਗਾ, ਵੀ ਹੋ ਜੂ ਕੰਮ ਸਿਰੇ। ਪਰ ਇਹਨਾਂ ਨੇ ਹੰਡਾਇਆ ਹੋਇਆ ਸੀ ਜੀ ਕੰਮ ਆਪਣੇ ਸਿਰ ਪਰ ਪਹਿਲਾਂ, ਇਹਨੂੰ ਪਤਾ ਤਾਂ ਵੀ ਮੈਂ ਕਰ ਲੈਣਾ ਗੋਲ ਮਟੋਲਾ।
ਹੂੰ। ਸਵੇਰੇ ਜਦੋਂ ਚਾਰ ਵਜੇ ਮੈਂ ਲਾਈਵ ਕਰਿਆ, ਤਿੰਨ ਪਤੀਲੇ ਐਕਸਟਰਾ ਧਰੇ ਹੋਏ ਤੇ ਪਕੌੜਿਆਂ ਦੇ ਨਾਲ।
ਹਾਂ, ਟੈਂ ਟੈਂ।
ਇੱਕ ਪਾਸੇ ਉਹ ਬੋਇਲ ਹੁੰਦੇ ਤੇ ਆਪਣੇ ਕਿਆ ਕਹਿੰਦੇ ਹੁੰਦੇ ਆ,
ਲਾਲ ਟਮਾਟਰ, ਹਰੇ
ਹਾਂ
ਟਮਾਟਰ।
ਮਟਰ,
ਹਾਂ,
ਹੂੰ।
ਪਾਲਕ
ਓਹ ਅੱਛਾ,
ਹੋਰ ਕਿਆ, ਦਾਲ ਵੀ ਉਬਲਣੀ ਧਰੀ ਵੀ ਤੀ, ਦੇਖ ਲਓ ਨਾਲ ਦੀ ਨਾਲ ਖਟਿਆਈ ਵੀ ਧਰੀ ਵੀ ਤੀ ਨਾਲ ਦੀ ਨਾਲ ਵੀ ਬਣੂਗੀ।
ਨਾ ਦਾਲ।
ਗੈਸ ਤਾਂ ਸਾਡਾ ਹੀ ਤਾਂ ਹੈਂ?
ਵੀ ਮਤਲਬ ਸਿੰਗਲ ਕੰਮ ਨਹੀਂ ਕੋਈ ਚੱਲਦਾ ਰਿਹਾ, ਡਬਲ ਕੰਮ ਚੱਲਦੇ ਤੇ ਚੱਲਦੇ।
ਹਾਂ, ਡਬਲ ਟ੍ਰਿਪਲ ਡਬਲ ਟ੍ਰਿਪਲ ਕੰਮ ਚੱਲਦਾ।
ਉਧਰ ਉਧਰ ਹੁਣ ਕੰਮ ਹੋਏ ਨੇ, ਇੱਧਰ ਦੂਆ ਕੰਮ ਹੋਏ ਨਾ, ਚੱਲ ਮੇਰਾ ਭਾਈ ਡਬਲ ਡਬਲ ਕੰਮ ਹੋ ਗਿਆ।
ਗੱਲ ਤਾਂ ਉਹ ਹੈ।
ਹਾਂ, ਇਹ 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 ਨਾ ਵਿਉਂਤਬੰਦੀ ਗੱਲ ਹੁੰਦਾ ਕੰਮ ਇਹ, ਜੇ ਵਿਉਂਤਬੰਦੀ ਸਹੀ ਹੈ।
ਹਾਂ, ਇਹ ਬਸ ਇਹਨੂੰ ਬ- ਸਮਝ ਨਾਲ ਕਰਨਾ ਬੰਦ ਨਾ ਕੰਮ ਆਹੀ ਹੈ ਬਸ।
ਹਾਂ, ਇਹ ਤਾਂ ਠੀਕ ਹੈ ਕੰਮ ਇਹ। ਆਪਾਂ ਹੁਣ ਕਰਦੇ ਹਾਂ ਜੀ, ਅਸੀਂ ਕਰਨਾ ਜੀ ਸ਼ੁਰੂ, ਕੋਈ ਪ੍ਰੋਗਰਾਮ ਕਿਸੇ ਦੇ ਹੋਇਆ।
ਹੁਣ ਜੇ ਮੈਂ ਰਸੋਈ ਮੈਂ ਖੜ ਜਾਵਾਂ, ਮੈਂ ਤੁਹਾਨੂੰ ਇਕੱਲੇ ਨੂੰ ਮੈਂ ਤਾਂ ਪੰਜਾਹ ਬੰਦੇ ਨੂੰ ਮੈਂ ਬਾਰੀ ਨਹੀਂ ਆਉਣ ਦੂੰਗਾ। ਮੈਂ ਰਸੋਈ ਵਿੱਚ ਵੀ ਤੁਹਾਡੇ ਕੋਲ ਵੀ ਰੱਖਿਆ ਹੋਇਆ ਤਾਂ ਬੰਦਾ,
ਪਰ ਹੁਣ ਇੱਕ ਚੱਕਰ ਹੋਰ ਹੈ,
ਹੂੰ।
ਰਸੋਈ ਵਿੱਚ ਮੈਂ ਖੜ ਜਾਵਾਂ, ਲੈ ਪੰਜਾਹ ਬੰਦੇ ਮੈਂ ਬਾਰੀ ਨਾ ਆਉਣ ਦੇਵਾਂ। ਮੈਂ
ਇਹ ਤਾਂ ਹੈ, ਗੱਲ ਹੁੰਦੀ ਹੈ ਮਿਸਤਰੀ ਦਾ
ਨਹੀਂ
ਮੈਂ ਇਕੱਲਾ ਇਹਨਾਂ ਖਾਣਾ, ਮੈਂ
ਸਭ।
ਹੈ ਅੰਕਲ ਤੇ।
ਇਕੱਲਾ ਖਾਵਾਂਗਾ ਰੋਟੀ ਪੰਜਾਹ ਬੰਦਿਆਂ ਨੂੰ, ਦੱਸੋ ਪੰਜਾਹ ਬੰਦੇ ਗਿਣ ਕੇ ਬਿਠਾ ਲਦੇ, ਮੈਂ ਤੁਹਾਨੂੰ ਰਸੋਈ ਵਿੱਚ ਖਿਲਾ ਦੂੰਗਾ ਬਣਾ ਕੇ।
ਤੇ ਚੌਲ ਬਣਾ ਦੇਣੇ, ਰੋਟੀਆਂ ਥੋੜਾ ਬਣਾਉਣੀਆਂ ਨੇ।
ਮੈਂ ਵੀ ਗੈ ਗੈਸ ਹੁਣ ਤੇ ਰੋਟੀ ਪਕਾਉਂਗਾ।
ਉਹ ਤੇਰਾ ਭਲਾ ਹੋ ਜਾ ਭਾਈ, ਇਹ ਤਾਂ ਤਕੜਾ ਚੈਲੰਜ ਹੈ।
ਹਾਂਜੀ, ਰੋਟੀ। ਹਾਂ,
ਅੱਛਾ, ਗੱਲ ਆਏ ਹੁਣ ਜਿਹੜੀ ਇਹ ਤਰੀਕ ਆ ਆਪਣੀ, ਕਿਆ ਕਹਿੰਦੇ ਉਹ
ਲੈ ਰੋਟੀ ਵੀ ਖਿਲਾ ਦੂੰਗਾ, ਨਾਲੇ ਪੂਰੀਆਂ ਵੀ ਖਿਲਾਊਂਗਾ, ਦੋ ਚੀਜ਼ਾਂ ਖਿਲਾਊਂਗਾ ਬਣਾ, ਨਾਲੇ ਜ- ਗਰਮੇ ਗਰਮ ਆਉਣਗੀਆਂ ਵੀ ਦੱਸ ਦੇ।
ਹੋਰ ਦੱਸੋ ਕਿਆ ਚਾਹੀਦਾ?
ਕੱਲਾ ਹੀ
ਇਕੱਲੇ ਖਿਲਾਊਂਗਾ, ਹੋਰ ਵਾਅਦਾ ਰਿਹਾ ਤੁਹਾਡੇ ਨਾਲ, ਸ਼ਰਤ ਰਹੀ ਹੈ।
ਮੈਂ ਪਾ ਕੇ ਆਪਣੀ ਲਈ ਜਾਇਓ।
ਹਾਂ,
ਨਹੀਂ, ਫਿਰ ਪੰਜਾਹ ਬੰਦੇ ਨੂੰ ਖਿਲਾਉਂਗਾ, ਪੰਜਾਹ ਬੰਦੇ ਚੋਂ ਪੰਜ ਕਿ ਤੈਂ ਕਹਿਣਾ ਪਹਿਲਾਂ ਬੈਠ ਜਾਓ, ਪੰਜ ਫਿਰ ਬਾਅਦ ਚ ਬੈਠ ਜਾਓ।
ਨਹੀਂ ਨਹੀਂ ਨਹੀਂ,
ਹਾਂ, ਪੰਜਾਹਾਂ ਨੂੰ ਇਕੱਠੇ ਬਿਠਾ ਲਊਂਗਾ।
ਪਰ ਨੰਬਰ ਬਾਰ ਚਲੀ ਜਾਣਾ ਗੈਸ ਹੋ ਜਿੰਨੇ।
ਅੱਛਾ ਅੱਛਾ, ਵੀ ਆਈ ਜਾਓ ਦੋ ਜਣੇ ਖਾਈ ਜਾਓ, ਆਈ ਜਾਓ ਦੋ ਜਣੇ ਖਾਈ ਜਾਓ। ਹੈਂ,
ਹਾਂ, ਖਾਇਓ, ਚਾਰ ਚਾਰ ਬੰਦੇ ਖਾਇਓ, ਪੰਜ ਪੰਜ ਬਹਿ ਕੇ ਖਾ ਲਓ।
ਹਾਂ, ਇਹ ਵੀ ਇਹਨੂੰ ਪਤਾ ਦੇਖੋ ਪ੍ਰੋਗਰਾਮਾਂ ਦੇ ਵਿੱਚ ਹੈਂਡਲ ਕਰਨਾ ਆਉਂਦਾ ਜਦੋਂ ਕਿਸੇ ਚੀਜ਼ ਨੂੰ, ਫਿਰ ਉੱਥੇ ਪਤਾ ਵੀ ਇੱਕਣ ਜੇ ਚੱਲਦਾ ਕੰਮ, ਵੀ ਇੱਕੋ ਲਖਤ ਤਾਂ ਸਾਰੇ ਟੁੱਟ ਕੇ ਪੈਂਦੇ ਨਹੀਂ ਹੈਗੇ।
ਹੁਣ ਤੁਸੀਂ ਹੂੰ ਹੁਣ ਤਾਂ
ਵੀ ਸਿਸਟਮ ਆ ਇਹ ਵੀ ਜੇ ਪੰਜਾਹ ਬੰਦੇ ਆਏ ਵੇ, ਉਹ ਚ ਪੰਜ ਨੇ ਚਿੰਬੜਨਾ ਪਹਿਲਾਂ।
ਹੁਣ ਹੁਣ ਭਾਵੇਂ ਚਾਹੇ ਵਿਆਹ ਹੈ, ਭਾਵੇਂ ਚਾਹੇ ਗੁ- ਗੁ- ਗੁਰੂ ਘਰ 'ਚ ਵੀ ਹੈ, ਗੁਰੂ ਘਰ 'ਚ ਵੀ ਲੋਕ ਇੱਕ ਇੱਕ ਕਰਕੇ, ਦੋ ਦੋ ਕਰਕੇ, ਤਿੰਨ ਤਿੰਨ ਕਰਕੇ ਆਈ ਜਾਂਦੇ ਆ, ਜਾਈ ਜਾਂਦੇ ਆ, ਨਿਕਲ ਕਰੂੰਗੇ ਹੈਂ।
ਹਾਂ ਹਾਂ, ਜਾਈ ਜਾਂਦੇ ਆ। ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਜੇ ਹੁਣ ਹਜ਼ਾਰ ਬੰਦਾ ਇਕੱਠੇ ਆ ਕੇ ਫਿਰ ਤਾਂ ਗੱਲ ਨਹੀਂ ਬਣਨੀ ਹੈਗੀ ਨਾ।
ਫਿਰ ਤਾਂ ਭਾਵੇਂ ਦਸ ਮਿਸਤਰੀ ਦਸ ਦਸ ਲੱਗੇ
ਹਾਂ।
ਫਿਰ ਤਾਂ ਚਾਹੇ ਪੰਜਾਹ ਬੰਦੇ ਹੋਣ, ਅਸੀਂ ਤਾਂ ਵੀ ਨੀ ਪੂਰਾ ਪ- ਪਾ ਦੇ ਸਕਦੇ ਹੈਗੇ ਫਿਰ।
ਵੇ ਹੋਣ ਚਾਹੇ ਹਲਵਾਈ।
ਹੂੰ।
ਹਾਂ,
ਉਹ ਐ ਵੀ ਚੀ ਚਾਲ ਚੱਲ ਜਾਂਦੀ ਹੈ ਫਿਰ ਕੋਈ ਬੰਦਾ ਆਈ ਜਾਂਦਾ, ਚਾਰ ਬੰਦੇ ਖਾ ਕੇ ਚਲੇ ਗਏ, ਚਾਰ ਹੋਰ ਆ ਗਏ, ਜਦ ਚਾਰਾਂ ਦਾ ਹੋਰ ਤਿਆਰ ਹੋ ਜਾਣਾ ਰਸਤਾ।
ਚੱਲ ਹਾਂ, ਜਾ ਜਾ ਨਾ ਜੇ ਜੇ ਆਪਾਂ ਕਹਿ ਤਾ ਵੀ ਬਾਰਾਂ ਵੱਜ ਕੇ ਦਸ ਮਿੰਟ ਤੋਂ ਲੈ ਕੇ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੱਕ ਭਾਈ ਤੁਹਾਨੂੰ ਸਮਾਨ ਮਿਲਣਾ, ਉਹਦੇ ਬਾਅਦ ਅਸੀਂ ਸਮਾਨ ਚੱਕ ਲੈਣਾ।
ਹੂੰ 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 ਇਹ ਵੀ ਹੁੰਦਾ ਜੀ। ਉੱਥੇ ਉੱਥੇ ਪਟਨਾ ਸਾਹਿਬ ਮੈਂ ਗਿਆ ਤਾਂ ਉੱਥੇ ਜਦੀ ਗੇਟ ਬੰਦ, ਜਦੀ ਉਹ ਚਾਹੇ ਭਾਵੇਂ ਜੋ ਚਾਹੇ ਬੰਦੇ ਅੰਦਰ ਬੈਠੇ ਆ, ਉਹ ਦੂਏ ਪਾਸੇ ਨੂੰ ਕੱਢ ਦੇਣੇ ਉਹਨਾਂ ਨੇ, ਆਉਣ ਨਵੇਂ ਆਉਣੇ ਬੰਦ ਕਰ ਦੇਣੇ ਉੱਥੇ, ਗੇਟ ਬੰਦ ਕਰ ਦੇਣਾ ਜਦੀ, ਜਦੀ ਗੇਟ ਬੰਦ ਕਰ ਦੇਣੇ ਉਹ, ਬਸ ਟਾਈਮ ਹੋ ਗਿਆ, ਜਦੀ ਗੇਟ ਬੰਦ ਹੈ ਬਸ।
ਹਾਂ ਹਾਂ ਹਾਂ, ਅੱਛਾ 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 ਅੱਛਾ,
ਹਾਂ, ਕਈ ਕਿ- ਕਿਤੇ ਕਿਤੇ
ਓਕੇ,
ਬਸ ਪਟਨਾ ਸਾਹਿਬ ਪੱਕਾ ਮੈਂ ਦੇਖਿਆ ਉੱਥੇ, ਮੈਂ ਮੈਂ ਕਿਹਾ ਵੀ ਗੇਟ ਬੰਦ ਹੋਣ ਵਾਲਾ, ਫਟਾਫਟ ਰੋਟੀ ਖਾ ਲੈ।
ਹੈਗਾ ਏਦਾਂ ਹੀ ਏਦਾਂ ਹੀ ਲੰਗਰਾਂ ਦਾ ਜਿਹੜਾ ਜਿਵੇਂ।
ਮੈਂ ਕਿਹਾ ਫਿਰ ਆਪਾਂ ਦੂਏ ਪਾਸੇ ਨਿਕਲ ਕੇ ਲੰਘ ਜਾਵਾਂਗੇ ਬਸ।
ਹਾਂ।
ਅੱਛਾ।
ਪਟਨਾ ਸਾਹਿਬ ਮੈਂ ਸੱਤ ਦਿਨ ਲਾ ਕੇ ਆਇਆ, ਮੈਂ ਸੱਤ ਦਿਨ ਲਾਏ ਮੈਂ।
ਪਟਨਾ ਸਾਹਿਬ ਦੇ ਵਿੱਚ ਕਈ ਗੁਰਦੁਆਰਾ ਸਾਹਿਬ ਆ, ਉਹਨਾਂ ਦੀ ਗੱਲ ਕਰਦੇ ਆ ਇਹ।
ਹੁਣ ਤੂੰ ਮੇਰੇ ਕੋਲ ਕਦ ਆਊਂਗਾ ਫਿਰ, ਕਦ ਬਣਾ ਕੇ ਜਾਊਂਗਾ ਆਹ ਬਰਫੀ?
ਬਣਵਾ ਲਓ ਜਿੱਦਾਂ ਮਰਜ਼ੀ ਬਣਾਉਣਾ ਬੋਲੋ, ਬਣਾ ਦਿੰਦੇ ਤੁਹਾਡੇ ਕੋਲ।
ਹਾਂ,
ਮੇਰੇ ਵੱਲ ਤਾਂ ਚਾਹੇ ਤੁਸੀਂ, ਮੈਂ ਕੱਲ੍ਹ ਨੂੰ ਫੇਰ ਆ ਜਾਣਾ।
ਮੰਮੀ
ਨਹੀਂ, ਮੈਂ ਮੇਰੇ ਕੋਲ ਪੂਰਾ ਪ੍ਰੋਗਰਾਮ ਹੈ ਤੇ ਚਾਰ ਕੁ ਦਿਨ ਲਾਉਣੇ ਅਸੀਂ ਇੱਥੇ ਹੈਂ।
ਚੱਲ ਕੋਈ ਨਹੀਂ, ਤੂੰ ਕੱਢ ਲੈ ਪ੍ਰੋਗਰਾਮ। ਸੁਣ, ਮੈਂ ਵੀ ਇੱਧਰ ਇਲੈਕਸ਼ਨ ਦਾ ਚੱਲ ਰਿਹਾ ਚੱਕਰ ਹਲ, ਇਲੈਕਸ਼ਨ ਦੇ ਚੱਕਰ 'ਚ ਫਸਿਆ ਹੋਇਆ ਥੋੜਾ ਜਿਹਾ।
ਹਾਂ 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 ਹਾਂ, ਅੱਛਾ ਅੱਛਾ ਅੱਛਾ, ਹਾਂ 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 ਹਾਂ, ਉਹਦੀਆਂ ਮੇਰੇ ਵੋਟਾਂ ਪੈਣੀਆਂ ਹੋਣੀਆਂ ਬਲਾ ਸੰਮਤੀ ਦੀਆਂ, ਠੀਕ ਹੈ।
ਹਾਂ, ਇਹ ਵੋਟਾਂ ਬਣੇ ਬਲਾਕ ਸੰਮਤੀ ਵਾਲੀਆਂ। ਹਾਂ, ਉਹਦੇ ਚੱਕਰ 'ਚ ਫਸਿਆ ਵਾ।
ਤੁਹਾਡੇ ਤੁਹਾਡਾ ਬੰਦਾ ਕੋਈ ਖੜਦਾ ਹੋਣਾ।
ਹਾਂ, ਆਪਣਾ ਬੰਦਾ ਖੜਾ ਕੋਈ। ਹਾਂ,
ਕਾਹਤੇ?
ਠੀਕ ਠੀਕ ਠੀਕ, ਅੱਛਾ ਅੱਛਾ, ਬਸ ਕਰ ਲਓ।
ਉਹਦੇ ਚੱਕਰ 'ਚ ਘੁੰਮਦੇ ਫਿਰਦੇ ਥੋੜਾ ਜਿਹਾ।
ਹਾਂ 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 ਹਾਂ, ਕਰੋ ਕਰੋ ਕਰੋ।
ਹੁਣ ਵੀ ਮੈਂ ਚਮਕੌਰ ਨੂੰ ਜਾਣਾ ਥਾ ਤੇ ਉਹਦੇ ਬਾਅਦ
ਹਾਂ ਜੀ, ਹਾਂ ਹਾਂ, ਚਮਕੌਰ ਏਰੀਏ 'ਚ ਸਾਡੇ ਉਹ ਖ- ਪਤਾ ਨਹੀਂ ਕਿਹੜਾ ਬੰਦਾ ਉੱਥੇ ਜਿੱਤੇ ਜਿੱਤੇ ਇੱਕ ਵਾਰੀ ਕਾਫੀ ਦੇਰ ਦੀ ਗੱਲ ਹੈ।
ਕੌਣ ਕਿੱਥੇ ਦਾ ਇਹ?
ਘਰ ਤੇਰੇ ਪੈਟਰੋਲ ਪੰਪ ਪਰ ਦਾਰੂ ਪਲਾਈ ਬਹੁਤ ਉਹ ਕਰਦਾ ਮੈਂ, ਕਾਫੀ ਦੇਰ ਦੀ ਗੱਲ ਹੈ, ਪਤਾ ਨਹੀਂ ਕਿੱਥੇ ਤੇ।
ਅੱਛਾ, ਉਹਦਾ ਪੁਰਾਣੀ ਗੱਲ ਹੈ, ਚਲੋ ਛੱਡੋ, ਆਪਾਂ ਕਾਹਨੂੰ ਕਿਸੇ ਦਾ ਨਾਮ ਲੈਣਾ।
ਹਾਂ
ਹੂੰ
ਵੀ ਚੱਲਦਾ ਸੀ ਉੱਥੇ ਪਹਿਲਾਂ, ਪਹਿਲੀਆਂ ਵਿੱਚ ਪੁੱਠੇ ਸਿੱਧੇ ਕੰਮ ਚੱਲੀ ਜਾਂਦੇ ਮਾੜਾ ਮੋਟਾ, ਹੁਣ ਠੀਕ ਆ, ਕੁਝ ਫਰਕ ਆ ਪਹਿਲਾਂ ਨਾਲੋਂ ਤੇ।
ਹੂੰ
ਹੌਲੀ ਹੌਲੀ
ਹੁਣ ਲੋਕ ਸਮਝਦਾਰ ਹੋ ਗਏ।
ਨਹੀਂ, ਹੁਣ ਫਿਰ ਸਸਪੈਂਸ ਥੋੜਾ ਜਿਹਾ ਘਟਾਉਂਦੇ ਹੋਏ ਦੱਸੋ, ਕੋਈ ਪ੍ਰੋਗਰਾਮ ਸੱਚੀਓ ਅੰਕਲ ਜੀ ਆਏ ਹੋਏ ਆ?
ਲੋਕ ਸਮਝਦਾ ਗਏ। ਹੈਂ, ਦੱਸਣਾ ਨਹੀਂ ਹਾਲ, ਲੀਕ ਆਊਟ ਨਹੀਂ ਕਰਨਾ, ਸਾਈ ਗਵਾਈ ਕਰਕੇ ਭੇਜਣਾ ਇਹਦੀ ਗੱਲ ਅੱਜ।
ਅੰਕਲ ਜੀ ਦੱਸੋ ਜੀ।
ਹਜੇ ਮਤਲਬ ਮੈਨੂੰ ਉਹ ਹੋ ਗਿਆ। ਹਾਂ
ਉਹੀ ਹੋ ਗਿਆ।
ਅ- ਅਜੇ ਕੱਚੇ ਕਾਗਜ਼ ਪਰ ਕ- ਕੱਚੇ ਕਾਗਜ਼ ਪਰ ਲਿਖਵਾਇਆ।
ਉਹ ਕਿਆ ਹੋ ਗਿਆ ਭਲਾ? ਓਹੋ ਓਹੋ, ਮੈਂ ਸਾਈਨ ਕਰ ਲਿਆ ਇਹਨਾਂ ਨੇ ਕਿ ਮੈਨੂੰ ਸਾਈਨ ਕਰ ਲਿਆ ਇਹਨਾਂ ਨੇ, ਮੈਨੂੰ ਹਾਇਰ ਕਰ ਲਿਆ, ਪਰ ਤਰੀਕ ਨਹੀਂ ਦੱਸੀ ਯਾਰ ਕੋਈ, ਤਰੀਕ ਨਹੀਂ ਦੱਸੀ ਯਾਰ।
ਹਾਂ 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 ਠੀਕ ਨਹੀਂ ਤੇ ਬਣੀ ਹੈਗੀ ਸਾਡੇ ਨਾਲ
ਦੱਸੋ ਜੀ, ਕਿਆ ਵੈਸੇ ਹੀ ਬਸ
ਕੋਈ ਨਹੀਂ ਬਣਾ ਕੇ ਜਾਉਂਗੇ।
ਹੈ ਨਾ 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 ਰੱਬ ਤਾਂ ਸੱਦਿਆ।
ਵੈਸੇ ਹੀ ਆਏ ਅੰਕਲ ਕਿ ਤੁਸੀਂ ਸੱਦੇ ਆ?
ਇਹਨੇ ਗਿਆਰਾਂ ਬਾਰਾਂ ਤੇਰਾਂ ਤਰੀਕ ਦਾ ਉਹ ਦੱਸਿਆ ਜੀ ਮੈਨੂੰ ਉਹਨਾਂ ਨੇ।
ਗਿਆਰਾਂ ਬਾਰਾਂ ਤੇਰਾਂ ਤਰੀਕ ਤਾਂ ਦੂਰ ਹੈ ਹਾਲ। ਆ ਗਿਆਰਾਂ ਬਾਰਾਂ ਤੇਰਾਂ ਨਹੀਂ, ਉਹ ਤੇ ਅਗਲੇ ਵਾਲੀ
ਹਾਂ ਜੀ, ਹਾਂਜੀ, ਅਗਲੀ ਵਾਲੀ ਹੈ ਜੀ। ਹਾਂ,
ਜਨਵਰੀ
ਜਨਵਰੀ ਵਾਲੀ।
ਜਨਵਰੀ ਵਾਲੀ ਹੈ ਜੀ।
ਲੋਹੜੀ ਆ ਸਾਡੇ, ਲੋਹੜੀ ਮਨਾਉਣੀ ਆ ਗਿਆਰਾਂ ਨੂੰ, ਦੇਖ ਕੇ ਰੱਖਿਓ ਆਪਣਾ ਪ੍ਰੋਗਰਾਮ।
ਹਾਂ, ਗਿਆਰਾਂ ਹਾਂ ਹਾਂ ਹਾਂ
ਹਾਂ, ਜਨਵਰੀ ਦੀ ਲੋਹੜੀ
ਲੈ ਇਹ ਨਹੀਂ
ਹਾਂ
ਆਰ ਗੁਣ ਦੀ।
ਗੱਲ ਸੁਣਾ, ਅਸੀਂ ਰੱਖਣੀ ਆ ਦਸ ਪੰਦਰਾਂ ਪਿੰਡਾਂ ਦੇ ਪ੍ਰੋਗਰਾਮ, ਤੁਸੀਂ ਆਪਣੇ ਘਰ ਦਾ ਤੁਸੀਂ ਅੱਗੇ ਪਿੱਛੇ ਕਰ ਵੀ ਸਕਦੇ ਆ।
ਇਹ ਤੁਸੀਂ ਪਹਿਲਾਂ ਮਨਾ ਲੈਣੇ, ਫਿਰ ਇੱਕ ਇੱਕ ਲੋਹੜੀ ਮੈਂ ਉੱਥੇ ਮਨਾ ਕੇ ਆਉਣੀ ਹੈ, ਉੱਥੇ ਜਾਣਾ ਸਮਰਾਲੇ,
ਹਾਂ ਚੱਲ ਇਹ ਹੋ ਜਾਊਗਾ।
ਅੱਛਾ ਸਮਰਾਲੇ,
ਸਮਰਾਲੇ ਜਾਣਾ। ਮੈਂ ਮੁੰਡੇ ਦੇ ਵਿਆਹ ਪਕਾਇਆ ਤਾ ਉਹਦਾ, ਉਹਨੇ ਮੁੰਡੇ ਦੀ ਲੋਹੜੀ ਮਨਾਉਣੀ ਹੈ, ਸ਼ਾਇਦ ਮੈਨੂੰ ਫੋਨ ਕਰੂਗਾ ਹੁਣ ਉਹ, ਉਹਨੂੰ ਪਤਾ ਵੀ ਵੀ ਹਾਂ ਉਹ ਹੈ।
ਅੱਛਾ ਠੀਕ ਠੀਕ ਹੈ। ਹਾਲ ਤਾਂ ਅਸਲੀ ਗੱਲ ਦੱਸੀ ਨਹੀਂ ਜੈਸਮੀਨ ਤੈਨੂੰ, ਹਾਲ ਤਾਂ ਇਹ ਤਾਂ ਗਾਲ ਹੀ ਦੱਸ ਗਿਆ।
ਹਾਂ ਹਾਂ
ਬਾਈ ਮੈਨੂੰ
ਹਾਂ ਹਾਂ,
ਫਿਰ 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 ਲੋਹੜੀ ਦੇ ਦੂਏ ਦਿਨ,
ਦੱਸੋ, ਐਂ ਕਾਹਤੇ ਕਰੀ ਜਾਂਦੇ ਆ?
ਤੈਨੂੰ ਵੀ ਦੱਸੂਗਾ। ਹਾਂ ਹਾਂ,
ਲੋਹੜੀ ਦੇ ਦੂਏ ਦਿਨ ਦਾ ਫਿਰ ਇੱਥੇ ਹੋਊਗਾ, ਰੋਪੜ ਹੋਊਗਾ।
ਅੱਛਾ ਜਿਹੜੇ ਤੇਰੇ ਕੋਲ ਪ੍ਰੋਗਰਾਮ ਹੈ।
ਹਾਂ, ਲੋਹੜੀ ਦੇ ਦੂਏ ਦਿਨ ਦਾ ਪੱਕਾ ਹੀ ਹੋਊ, ਪੱਕਾ ਹੋਊਗਾ ਤਾਂ ਪੱਕਾ। ਉੱਥੇ ਉੱਥੇ ਛੋਲੇ ਪੂਰੀਆਂ ਬਣਾਉਣੀਆਂ ਬਸ ਉੱਥੇ।
ਹੂੰ, ਅੱਛਾ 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 ਅੱਛਾ
ਉਹ ਬੰਦੇ ਤੁਹਾਡੇ ਵਰਗੇ, ਉਹ ਮਤਲਬ ਸ਼ੋਰੂਮ ਵਾਲੇ ਬੰਦੇ ਆ, ਘੈਂਟ ਬੰਦੇ ਉਹ ਵੀ।
ਸ਼ੋਰੂ
ਅੱਛਾ ਅੱਛਾ, ਸਾਡੇ
ਹਾਂ
ਬਣੇ ਭਾਈ ਤੁਹਾਡੇ।
ਵਰਗੇ ਘੈਂਟ ਬੰਦੇ ਦੱਸਦਾ ਸਾਨੂੰ ਇਹ, ਤੁਹਾਡੇ ਵਰਗੇ
ਹਾਂ ਹਾਂ ਸ਼ੋਰੂਮ ਵਾਲੇ ਬੰਦੇ ਆ ਉਹ ਮਾਡਲ ਟਾਊਨ 'ਚ ਚਾਰ ਪੰਜ ਸ਼ੋਰੂਮ ਬਣੇ ਵੇ ਨਾ ਉੱਥੇ, ਆਹ ਪਤਾ ਨਹੀਂ ਅੱਠ ਮੈਨੂੰ ਸੱਤ ਹੈ ਉਹ ਮਾਰਕੀਟ ਬਣੀ ਹੋਈ ਜਿਹੜੀ ਮਾਡਲ ਟਾਊਨ, ਮਾਡਲ ਟਾਊਨ 'ਚ।
ਸ਼ੋਰੂਮ ਵਾਲੇ ਬੰਦੇ। ਅੱਛਾ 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 ਅੱਛਾ, ਮਾਡਲ ਟਾਊਨ ਚ, ਠੀਕ ਹੈ। Okay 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 okay. ਹੂੰ, ਵਧੀਆ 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 ਵਧੀਆ।
ਮੰਮੀ ਤੁਹਾਨੂੰ ਪਤਾ?
ਹੂੰ
ਪਰ ਇੱਕ ਤਾਂ ਸਿਲੰਡਰ ਤੂੰ ਅੱਧੇ ਅੱਧੇ ਛੱਡ ਗਿਆ ਕਈ ਸਿਲੰਡਰ ਯਾਰ, ਉਹ ਕੰਮ ਗਲਤ ਹੈ।
ਨਹੀਂ ਜੀ ਨਹੀਂ, ਤਿੰਨੇ ਸਿਲੰਡਰ ਹੋਣਗੇ ਜੀ, ਤਿੰਨ ਸਿਲੰਡਰ ਹੋਣਗੇ ਬਸ, ਤਿੰਨਾਂ 'ਚ ਹੋਣਗੇ ਗੈਸ, ਹੋਰ ਚੌਥੇ ਮੇ ਹੋਰ ਕਿਸੇ ਨਹੀਂ ਹੋਣੀ।
ਹਾਂ, ਚਾਰ ਚਾਰ ਕਿਲੋ ਪੰਜ ਪੰਜ ਕਿਲੋ ਗੈਸ ਠੀਕ ਹੈ।
ਨਹੀਂ ਜੀ ਨਹੀਂ, ਤਿੰਨੇ ਸਿਲੰਡਰਾਂ 'ਚ ਗੈਸ ਹੋਊਗੀ ਬਸ।
ਹਾਂ,
ਇੱਕ ਤਾਂ ਮਤਲਬ ਸਬਜ਼ੀਆਂ ਵਾਲਾ ਹੋਊਗਾ, ਇੱਕ ਰੋਟੀਆਂ ਵਾਲਾ ਤਾਂ ਹੋਊਗਾ, ਇੱਕ ਪਕੌੜਿਆਂ ਵਾਲਾ ਹੋਣਾ ਬਸ।
ਅੱਛਾ
ਉਹ ਤਿੰਨ ਸਿਲੰਡਰ ਹੋਣਗੇ, ਚੌਥਾ ਤਾਂ ਸਿਲੰਡਰ ਨਹੀਂ ਹੋਊਗਾ ਕੋਈ ਵੀ।
ਠੀਕ ਹੈ।
ਜਾਂ ਫਿਰ ਭਾਂਡਿਆਂ ਦੇ ਹੱਥ ਲੱਕੜੀ ਦਾ ਕੰਮ ਕਰਿਆ ਉਹਨਾਂ ਨੇ ਸਾਰੇ।
ਉਹਨਾਂ ਹਾਂ, ਹੁਣ ਤਾਂ ਪਹਿਲੇ ਲੱਕੜੀਆਂ ਦੇ ਦਿੱਤੀਆਂ ਸੀ। ਹਾਂ
ਹੂੰ
ਹਾਂ, ਇਹ ਤਾਂ ਹੈਗਾ।
ਉਹ ਤਾਂ ਲੱਕੜੀਆਂ ਵਾਲੇ ਬੰਦੇ ਸਾਰੇ।
ਹੁਣ ਦੇਖੀ, ਦੇਖ ਲਓ, ਬਸ ਗੱਲਾਂ
ਕਿਆ ਹੈ?
ਮੈਂ ਨਾ ਮੈਂ ਵੀ ਮੈਂ ਤੈਨੂੰ ਦੱਸਦਾ, ਮੈਂ ਕੱਲ ਪਰਸੋਂ
ਗੋਲ ਮੋਲ ਕਰੀ ਜਾਂਦੇ, ਮੈਨੂੰ ਦੱਸਦੇ ਹੈ ਨਹੀਂ।
ਹਾਂ
ਹੂੰ
ਮੈਂ ਚਮਕੌਰ ਸਾਹਿਬ ਗਿਆ, ਜਿਹੜਾ ਘੋੜੇ ਵਾਲੇ ਚੌਂਕ ਦੇ ਸਾਹਮਣੇ ਬਲਗਣ ਵਾਲੇ ਦੀ ਦੁਕਾਨ ਆ,
ਹੂੰ
ਹਾਂ
ਹਾਂ ਸਾਹਮਣੇ ਹਾਂ।
ਹੂੰ
ਉਹਨਾਂ ਦਾ ਵੀ ਬਾਈ ਜਿਹੜਾ ਉਹਨਾਂ ਨੇ ਹਲਵਾਈ ਰੱਖਿਆ ਸੇਮ ਇਹਨਾਂ ਵਰਗਾ ਹੀ ਆ ਉਹ ਵੀ, ਪਤਾ ਨਹੀਂ ਭਾਈ ਉਹ ਇਹਨਾਂ ਦਾ,
ਉਹ ਜੋਗਿੰਦਰ ਹਲਵਾ, ਜੋਗਿੰਦਰ ਚਾਹ ਬਣਾਉਂਦਾ, ਮੈਨੂੰ ਮੈਨੂੰ ਬਹੁਤ ਜ਼ੋਰ ਲਾਉਂਦਾ ਤਾ, ਮਾਂ ਮੈਂ ਨਹੀਂ ਕੱਢਦਾ ਉਰੇ,
ਹਾਂ,
ਉਹ ਆਇਆ ਇਹਨਾਂ ਦੇ ਵਰਗਾ ਹੀ ਤਾਂ।
ਮੈਨੂੰ ਪੈਸੇ ਘੱਟ ਮਿਲਦੇ ਆ, ਪੈਸੇ ਘੱਟ ਮਿਲਦੇ ਆ ਉੱਥੇ, ਪੈਸੇ ਘੱਟ ਮਿਲਦੇ ਆ।
ਮਹਾਂ ਮੈਂ ਕਿਤੇ ਆਪਣੀ ਹਲਵਾਈ ਭਾਈ ਆ ਇਹ।
ਸਵੇਰੇ ਆਓ ਚ- ਚ-
ਚੱਲ ਕਾਹਨੂੰ ਮਾੜਾ ਬੋਲਣਾ ਆਪਾਂ ਨਾ, ਇਹ ਵੀਡੀਓ ਬਣਦੀ ਆ।
ਉਹ ਨਾ ਨਾ
ਹੂੰ
ਹਾਂ,
ਕਿਸੇ ਨੂੰ ਕਿਆ ਕਹਿਣਾ, ਮੈਂ ਤਾਂ ਬ-
ਹੂੰ
ਵੈਸੇ ਵੀ
ਬਾਬਾ ਮੇਰੇ ਮਨ ਦੀ ਚਾਹਨਾ ਪੂਰੀ ਹੋ ਗਈ, ਤੁਸੀਂ ਅੱਜ ਪਹੁੰਚ ਗਏ, ਪਰ ਥੱਲੇ ਮੋਟਰਸਾਈਕਲ ਸਕੂਟਰ ਆਇਆ ਨਹੀਂ।
ਹੂੰ ਮੋਟਰਸਾਈਕਲ ਸਕੂਟਰ ਹੈ ਸਾਡੇ ਕੋਲ ਹੁੰਦਾ ਹੀ ਨਹੀਂ ਹੈਗਾ, ਨਾ ਹੋਇਆ ਕਦੀ,
ਹੂੰ।
ਪੈਦਲ ਯਾਤਰਾ ਹੈ,
ਨਾ ਤੇਲ ਦਾ ਖਰਚਾ, ਨਾ ਪਾਣੀ ਦਾ ਖਰਚਾ, ਨਾ ਕਾਹੇ ਦਾ ਖਰਚਾ,
ਪੈਦਲ ਯਾਤਰਾ।
ਹਾਂ।
ਪੈ- ਪੈ- ਪੈਦਲ ਯਾਤਰਾ ਬਸ।
ਨਹੀਂ ਹੁਣ ਹੈ
ਨਹੀਂ, ਪਿੰਡ ਕਿਹੜਾ ਹੈ?
ਹੈ ਹੈ
ਚਮਕੌਰ ਸਾਹਿਬ ਤੇ ਪਤਾ
ਚਮਕੌਰ ਸਾਹਿਬ।
ਆ ਚਮਕੌਰ ਸਾਹਿਬ ਤੇ ਤੁਰ ਕੇ ਆਏ ਆ?
ਇਹ ਮੈਂ ਕਹੋ ਨਾ ਹੀ ਨਾ,
ਚਾਚਾ ਰਸਤੇ ਦੇ ਵਿੱਚ ਹੱਥ ਪੱਲਾ ਵੀ ਵੱਜ ਜਾਂਦਾ ਕਿਸੇ ਨੂੰ,
ਅੱਛਾ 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 ਅੱਛਾ।
ਹੱਥ ਕਿਸੇ ਨੂੰ ਦੇ ਦਿਆ, ਉਹਨੇ ਆਣ ਕੇ ਭੋਜੇ ਮਾਜਰੇ ਤਾਰ ਤੇ, ਭੋਜੇ ਮਾਜਰੇ ਦੇ ਮੋੜ ਪਰ ਮੋੜ ਪਰ ਆ ਕੇ ਖੜ ਗਿਆ, ਸਿੱਧੇ ਆਣ ਕੇ ਇੱਥੇ ਉਰੇ ਤਾਰ ਕੇ ਬੰਦਾ ਬਸ।
ਹੱਥ ਦੇ ਲਿਆ ਕਿਸੇ ਨੂੰ। ਹਾਂ,
ਮਾਲਾ।
ਕੱਲ ਮੈਂ ਕੱਲ ਮੈਂ ਬਸੀ ਗੁੱਜਰਾਂ ਗਿਆ, ਇੱਕ ਬੰਦੇ ਨੇ ਮੈਨੂੰ ਪਹਿਲੇ ਹੀ ਟੋਕ ਦਿਆ, ਕਹਿੰਦਾ ਤੈਂ ਕਿਹੜਾ ਕਿਸੇ ਨੂੰ ਪੰਜੀ ਦੇਣੀ ਆ, ਕਹਿੰਦਾ
ਅਰ ਪਤਾ ਕੀ ਹੁੰਦਾ, ਪਹਿਲਾਂ ਤਾਂ ਤੁਰਦਾ ਤਾਂ ਸਹੀ।
ਹੂੰ।
ਹਾਂ
ਤੇ ਇੱਦਾਂ ਹੀ ਚਲੇ ਜਾਣਾ, ਇੱਦਾਂ ਹੀ ਆ ਜਾਣਾ।
ਹਾਂ।
ਮਹਾਰਾਜ ਨੇ ਇਹੋ ਜਿਹੀ ਸੁਣੀ ਮੇਰੀ, ਜਾਂਦਾ ਹੋਇਆ ਬੰਦਾ ਮੈਨੂੰ ਬਿਠਾਲ ਕੇ ਪੀਪਲ ਮਾਜਰੇ ਤਾਰ ਤੇ, ਪੀਪਲ ਮਾਜਰੇ ਗਾਹਾਂ ਰੁੜਕੀ ਪਹੁੰਚ ਗਿਆ। ਰੁੜਕੀ ਦੇ ਗਾਹਾਂ ਇਹੋ ਜਿਹਾ ਬੰਦਾ ਮਿਲੇ ਨਾ, ਉਹਨੇ ਪਟਿਆਲੇ ਜਾਣਾ ਤੇ ਸਿੱਧੇ ਹੀ। ਉਹ ਮੈਨੂੰ ਬਸੀਓ ਤਾਰ ਕੇ ਗਿਆ, ਕਹਿੰਦਾ ਕਿਤੇ ਦੁਕਾਨ ਪਰ ਤਾਰ ਕੇ ਮੈਂ ਸਿੱਧੇ ਸਿੱਧੇ ਜਾਣਾ ਹੈ।
ਉਹ ਚਲੋ ਲੈ
ਇਹ ਇਹੋ ਜਿਹੇ ਵੀ ਬੰਦੇ ਸਾਨੂੰ ਮਿਲ ਜਾਂਦੇ ਆ।
ਕਹਿੰਦਾ ਘਰੇ ਦਾ ਤਾਰਾ ਹੀ ਹੈ ਤੈਨੂੰ ਤੇ ਇਹਦਾ।
ਉੱਥੇ ਉੱਥੇ ਮੈਂ ਆਪਣਾ ਕੰਮ ਕਰਵਾਇਆ, ਇੱਕ ਹਲਵਾ ਹਲਵਾਈ ਆ ਗਿਆ ਸਮਾਣੇ ਦਾ ਹੈ ਜੀ।
ਹਾਂ
ਮੈਂ ਕਿਹਾ ਯਾਰ ਕੰਨਾਂ 'ਚ ਮੁੰਦਰਾ ਪਾਈ ਫਿਰਦੇ ਹਲਵਾਈ। ਮੈਂ ਮਿਸਤਰੀ ਨੂੰ ਕਿਹਾ, ਮੈਂ ਕਿਹਾ ਦਿਲ ਕਹੇ ਹਲਵਾਈ ਬਣੇ ਆ, ਮੈਂ ਕਿਹਾ ਸਾਡੇ ਤਾਂ ਪੱਗ ਬੰਨੀ ਹੋਈ ਸਿਰ ਤੇ ਹੈ।
ਹਾਂ ਹਾਂ ਹਾਂ, ਇਹ ਫਰਕ ਹੈ। ਹਾਂ,
ਹੂੰ ਮੈਂ ਕਿਹਾ ਇਹਦੇ ਇਹਦੇ ਕੰਨਾਂ 'ਚ ਮੁੰਦਰਾ ਪਾਈ ਫਿਰਦੇ, ਕੁਮਾਰਾਂ ਦਾ ਮੁੰਡਾ ਦਾ ਸਮਾਣੇ ਦਾ, ਤੇ ਕਹਿੰਦਾ ਵੀ ਮੈਂ ਚਮਕੌਰ ਨੂੰ ਜਾਣਾ ਹੈ।
ਅੱਛਾ, ਹਾਂ, ਚੱਲ ਭਾਈ ਕਿਆ।
ਮੈਂ ਕਿਹਾ ਬੈਠ, ਤੂੰ ਸੌ ਰੁਪਏ ਲੱਗਿਆ ਕਿਰਾਇਆ ਤੇਰਾ, ਤਾਂ ਕਿਰਾਇਆ ਨਾ ਇੱਕ ਸੌ ਦਸ ਰੁਪਏ ਕਿਰਾਇਆ ਲੱਗਣਾ ਅਪ ਡਾਊਨ ਦਾ ਮੇਰਾ
ਹਾਂ ਵੀ
ਹੂੰ, ਉਹ ਬਚਾ
ਬਸੀ
ਆ ਚੱਕ ਤੂੰ।
ਲਿਆ।
ਬਸੀ ਦਾ ਤੇ ਉੱਥੇ ਹਾਂ ਤੀਹ ਰੁਪਏ ਬ- ਬਸੀ ਦੇ ਤੇ ਪੱਚੀ ਰੁਪਏ ਉੱਥੇ ਦੇ ਚਮਕੌਰ ਸਾਹਿਬ ਦੇ ਮੋਰਿੰਡੇ ਤੇ ਬਾਈਪਾਸ ਤੱਕ ਕਰਕੇ ਲੈ ਲੈ ਲੈਂਦੇ ਉਹਨਾਂ ਨੇ ਮੈਨੂੰ ਇੱਕ ਸੌ ਦਸ ਰੁਪਏ ਹੋਇਆ ਕ- ਕ- ਕਿਰਾਏ ਦਾ।
ਹਾਂ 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 ਹਾਂ, ਠੀਕ ਹੈ ਠੀਕ ਹੈ ਠੀਕ ਠੀਕ ਹੈ।
ਉਹ ਇੱਕ ਸੌ ਦਸ ਰੁਪਏ ਮੈਂ ਥੱਲੇ ਮੈਂ ਨਾ ਸਮਾਨ ਵੀ ਬਦਲੀ ਕਰ ਲਿਆ ਤੇ ਨਾਲੇ ਮੇਰੇ ਜਿਹੜਾ ਸਮਾਨ ਬਣਾਉਣਾ ਮੈਨੂੰ ਉਹ ਪੈਸੇ ਫਰੀ ਪੈ ਗਏ ਬਸ, ਅੱਧ ਮੁੱਲ ਚ ਮੈਨੂੰ ਪੈ ਗਿਆ।
ਹਾਂ ਹਾਂ, ਬਸ ਬਸ ਸਹੀ।
ਫਿਰ ਮੈਂ ਗ- ਉਹ ਗੁਰਦੁਆਰੇ ਦੇ ਕੇ ਆਉਣਾ ਸਮਾਨ ਹੁਣ ਜਿਹੜਾ ਬਣਾ ਕੇ
ਕਿਆ ਬਾਤ ਆ, ਕਿਆ।
ਅੱਛਾ, ਗੁਰਦੁਆਰੇ ਦੇ ਕੰਮ ਜਿਹੜਾ ਠੀਕ ਕਰਾਇਆ ਹੈ ਵੀ ਦੇਖੋ ਜੀ ਸੇਵਾ, ਇਹ ਇਹ ਵੀ ਗੱਲ ਬੜੀ ਸੇਵਾ ਹੈ।
ਲਿਆਇਆ, ਜਿਹੜਾ ਸਮਾਨ ਠੀਕ ਕਰਾ ਕੇ ਆਇਆ ਦੋ ਡੋਰੀਆਂ।
ਗੁਰਦੁਆਰੇ ਦੇ ਭਾਂਡੇ ਨੂੰ ਠੀਕ ਕਰਾਉਣ ਵਾਸਤੇ ਇੰਨੀ ਦੂਰ ਗਿਆ, ਗੁਰਦੁਆਰੇ ਵਾਲੇ ਦੇ ਨਹੀਂ ਪੈਸੇ ਲੱਤੇ ਆ।
ਨਾ ਨਾ ਭਾਂਡੇ ਠੀਕ ਮੈਂ ਆਪਣਾ ਆਪ ਬਣਾ ਕੇ ਦੇ ਕੇ ਆਉਣਾ ਉਹਨਾਂ ਨੂੰ ਗੁਰਦੁਆਰੇ 'ਚ ਡੋਰੀਆਂ ਬੇਲ 'ਚ ਪਾਉਣ ਵਾਸਤੇ, ਬੇਲ 'ਚ ਪਾ ਪਾ ਦੂੰਗੇ ਉਹ, ਫਿਰ ਦਾਲਾਂ ਸਬਜ਼ੀਆਂ ਪਾਉਣ ਵਾਸਤੇ ਡੋਰੀਆਂ ਮਜ਼ਬੂਤ ਬਣਾਤੀਆਂ।
ਅੱਛਾ, ਦੇ ਕੇ ਆਪਣੇ ਬਾਪ ਤੇ ਦੇ ਕੇ ਆਉਣੇ ਆ। ਠੀਕ ਹੈ ਠੀਕ ਹੈ ਠੀਕ ਹੈ। ਉਹ ਮੈਂ ਸਮਝ ਗਿਆ ਗੱਲ, ਠੀਕ ਆ। ਬੜੇ ਡੋਰੇ ਹੁੰਦੇ ਜੀ ਜਿਹੜੇ ਦ- ਮਤਲਬ ਸਬਜ਼ੀਆਂ ਪਾਉਣੇ ਵਾਲੇ।
ਹਾਂ ਹਾਂ, ਦੋ ਡੋਰੇ ਪਹਿਲਾਂ ਦੇ ਕੇ ਆਇਆ ਤੇ ਮੈਂ ਉੱਥੇ ਇੱਕ ਡੋਰਾ ਇਹੋ ਜਿਹਾ ਬਣਾ ਕੇ ਦੇ ਕੇ ਆਇਆ।
ਹਾਂ, ਹੁਣ ਹੁਣ ਹਾਂ
ਮੈਂ ਕਿਹਾ ਚਾਹੇ ਧਰਤੀ ਨਾਲ ਮ- ਮਿੱਟੀ ਪੱਟੀ ਚੱਲ ਚਾਹੇ ਉਹਦੇ ਨਾਲ, ਐ ਮਿੱਟੀ ਪੱਟੀ ਚੱਲ ਡੋਰੀ ਨਾਲ, ਉਹ ਤਾਂ ਵੀ ਟੁੱਟੂਗਾ ਨਹੀਂ ਹੈਗਾ।
ਹਾਂ, ਵੈਰੀ ਗੁੱਡ ਵੈਰੀ।
ਇਹੋ ਜਿਹਾ ਬਣਾ ਕੇ ਦੇ ਕੇ ਆਇਆ ਵੈਲਡਿੰਗ ਕਰਾ ਕੇ ਪੱਕੀ ਉਹ ਦੋ
ਇੱਕ ਇੱਕ ਮੈਂ ਬੰਦਾ ਦੱਸਦਾ, ਇੱਕ ਹੋਰ ਬੰਦਾ ਵੀ ਜਿਹੜਾ ਉਹ ਵੀ ਤੁਰਨੇ ਵਾਲਾ ਹੀ ਹੈ। ਉਹ ਜਦ ਦੇਖਦਾ ਵੀ ਕੋਈ ਸਾਧਨ ਆਉਂਦਾ, ਥੋੜਾ ਲੰਗ ਲੱਗ ਜਾਂਦਾ ਮਾਰਨ, ਲੰਗ ਜਾ ਮਾਰ ਕੇ ਥੋੜਾ ਜਿਹਾ ਹੱਥ ਜਾ ਮਾਰ ਦੇਣਾ, ਅਗਲਾ ਸਿੰਪਥੀ ਦਾ ਮਾਰਾ ਰੋਕ ਹੀ ਦਿੰਦਾ।
ਬਸ ਬਸ ਵੀ ਹਾਂ, ਸਾਨੂੰ ਤਾਂ ਬੰਦੇ ਉੱਦਾਂ ਹੀ ਬਥੇਰੇ ਜਾਣਦੇ ਆ।
ਹੂੰ।
ਨਾ ਨਾ, ਤੁਹਾਨੂੰ ਤਾਂ ਜਾਣਦੇ ਆ। ਮੈਨੂੰ ਕਿਤੇ ਰਾਤੇ ਜਾਂਦਾ ਮਿਲ ਜਾਵੇ, ਮੈਂ ਤੈਨੂੰ ਚੱਕ ਕੇ ਇਹ ਨਹੀਂ ਆ ਵੀ ਤੂੰ ਦਿੱਲੀ ਜਾਣਾ, ਤੈਨੂੰ ਦਿੱਲੀ ਛੱਡ ਕੇ ਆਉਂਗਾ।
ਹਾਂ ਲਗਾਂਦਾ ਇਹ ਹਲਵਾਈ। ਹਾਂ ਹੂੰ ਮੈਂ ਦਿੱਲੀ ਮੇ ਮੁਕਤੀ ਗਿਆ, ਮੁਕਤੀ ਆਇਆ, ਇਹ ਵੀ ਦੱਸ ਦਿਓ ਤੁਸੀਂ।
ਮੁਖਤੀਆ
ਹਾਂ ਹਾਂ ਜੀ ਹਾਂ ਜੀ, ਜਿਹੜੀ ਬੱਸ ਚੱਲਦੀ ਹੈ, ਜਿਹੜੀ ਬੱਸ ਚੱਲਦੀ ਹੈ ਪੀਜੀਆਈ ਵਾਲੀ, ਇਹ ਦਿੱਲੀ ਜਾਂਦੀ ਸੀ, ਸਵੇਰੇ ਜਾਂਦੀ ਸ਼ਾਮ ਨੂੰ ਆਉਂਦੀ ਸੀ ਇਹ।
ਮੁਖਤੀਆ ਚਲੇਗਾ ਦਿੱਲੀ ਵੀ। ਹਾਂ ਹਾਂ, ਅੱਛਾ, ਹਾਂ ਫਿਰ
ਫਿਰ ਉਹਦੇ ਮੈਂ ਬੈਠ ਕੇ ਚਲੇ ਗਏ, ਉਸ ਮੈਂ ਬੈਠ ਕੇ ਆ ਗਿਆ ਫਿਰ ਦੁਬਾਰੇ।
ਬੱਲਾ, ਤੂੰ ਤਾਂ ਮੁਖਤੀ ਬਹੁਤ ਦੂਰ ਤੋਂ ਘੁੰਮਿਆ ਆ।
ਮੈਂ ਉੱਥੇ ਬਾਬਿਆਂ ਦੇ ਉੱਥੇ ਸੇਵਾ ਕ- ਕੰਮ ਕਰਦਾ ਰਿਹਾ ਮੈਂ ਉੱਥੇ। ਹਾਂ, ਸੇਵਾ ਵੀ ਦਿੰਦੇ ਮੈਨੂੰ, ਦਿਹਾੜੀ ਵੀ ਦਿੰਦੇ ਰਹੇ ਉਹ।
ਅੱਛਾ, ਫਿਰ ਸੇਵਾਦਾਰ ਦੀ ਤਾਂ ਬਾਈ ਹੈਗੀ ਆ ਗੱਲਬਾਤ।
ਮੈਂ ਕਿਹਾ ਚੱਲ ਦਿਹਾੜੀ ਵੀ ਅਸੀਂ ਆਵੇਂ ਰੱਖੀ ਹੋਈ ਦੀ ਪੱਕੀ ਉਹ ਵੀ ਜਿੰਨੀ ਚੱਲਦੀ ਹੈ ਮਜ਼ਦੂਰ ਉਹਨੇ ਘੱਟ ਤੇ ਹੋਰ ਦੋ ਸੌ ਰੁਪਏ ਘਟਾ ਤੇ ਹੋਰ।
ਹਾਂ ਹਾਂ,
ਬਾਬਾ ਕਹਿੰਦਾ ਦੂਰੀ ਰਹਿ, ਕਹਿੰਦਾ ਹਜੇ ਜਾਈਓ ਨਹੀਂ, ਕਹਿੰਦਾ ਉਰੇ।
ਠੀਕ ਹੈ ਠੀਕ ਹੈ।
ਮੈਂ ਕਿਹਾ ਮੈਂ ਕਿਹਾ ਠੀਕ ਹੈ।
ਹਾਂ, ਨਾ ਤੇਰੇ ਕੰਮ ਦੀ ਤੇ ਤੇਰੇ ਪਤਾ ਕਿਆ ਹੈ, ਬੇਸ਼ੱਕ ਤੇਰੇ ਕੱਪੜੇ ਖਰਾਬ ਹੋ ਜਾਂਦੇ ਆ, ਪਰ ਤੇਰੇ ਹੱਥ ਦੀ ਸਫਾਈ ਵਧੀਆ ਤੇ ਯਾਰ।
ਹਾਂ ਹੂੰ ਉੱਥੇ ਮੈਂ ਇੱਕ ਇੱਕ ਸਾਲ ਮੈਂ ਉੱਥੇ ਇਸ ਤਰ੍ਹਾਂ ਹੀ ਕਰਦਾ, ਮੈਂ ਮੋਬਾਈਲ ਟੱਚ ਵਾਲਾ ਹੈ ਨਹੀਂ ਤਾ ਜ਼ਿਆਦਾ, ਆਪਾਂ ਬਟਨ ਵਾਲਾ ਮੋਬਾਈਲ ਤਾਂ ਮੈਂ ਨਹੀਂ ਤਾਂ ਮੈਂ ਉੱਥੇ ਆਉਣਾ ਹੀ ਨਹੀਂ ਹੈ ਤੇ ਕੁਛ ਨਹੀਂ ਦੋ ਨਹੀਂ ਖਤਮ ਹੁੰਦਾ ਤਾ।
ਅੱਛਾ, ਨਹੀਂ ਮੈਨੂੰ ਐਂ ਦੱਸ, ਤੈਨੂੰ ਕੋਈ ਭੀੜ
ਹਮ ਬਾਬੇ ਨੇ ਕਿਹਾ ਨਾ ਜਰਦਾ ਨਾ ਬੀੜੀ ਨਾ ਸਿਗਰਟ ਪੀਣੀ, ਕਹਿੰਦਾ ਤੂੰ ਤਾਂ ਬੰਦਾ ਕਹਿੰਦਾ ਸਾਨੂੰ ਉਹੀ ਨਹੀਂ ਹੈਗਾ, ਕਹਿੰਦਾ ਬੰਦਾ ਇਹ ਜਿਹਾ ਮੈਚ ਕਰ ਉਹ ਕਰਦਾ।
ਨਹੀਂ, ਤੇਰੀਆਂ ਇੰਨੀਆਂ ਵੀਡੀਓ ਚੱਲੀਆਂ ਐ ਸਾਰੇ ਪਾਸੇ, ਤੈਨੂੰ ਫੋਨ ਫਾਨ ਕਿਸੇ ਨੇ ਘੇਰ ਕੇ ਪੁੱਛਿਆ ਨਹੀਂ ਵੀ ਤੈਨੂੰ ਉਹਦੀ ਵੀਡੀਓ 'ਚ ਦੇਖਿਆ?
ਹਾਂ, ਘੱਟ ਕੋਈ ਹਜੇ ਨਹੀਂ ਨਹੀਂ ਆਈ ਆਈ।
ਆ ਤੁਹਾਡੇ ਤੱਕ ਬਸ ਤੁਹਾਨੂੰ ਉਦਾਂ ਦੀ ਉਹ ਨਹੀਂ ਨਾ ਹੈਗੀ, ਤੁਹਾਡਾ ਨੰਬਰ ਅਸੀਂ ਦਿੱਤਾ ਵੀ ਨਹੀਂ ਹੈਗਾ ਬਹੁਤਿਆਂ ਨੂੰ ਹਾਲ।
ਹੂੰ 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 ਹਾਂ।
ਹੂੰ।
ਇਹ ਵੀ ਗੱਲ ਹੈਗੀ ਆ।
ਹੁਣ ਉਹ ਕਿਸ਼ਨ ਪਰਿਆਣਾ ਨੇ ਮੈਨੂੰ ਕ- ਕੰਮ ਕਰਿਆ, ਉਹ ਜ਼ਿਮੀਂਦਾਰ ਆ, ਉੱਥੇ ਵੀ ਸਾਡੇ ਪਿੰਡ ਦੀ ਕੁੜੀ ਵਿਆਹੀ ਵੀ ਉੱਥੇ ਪਿੰਡ 'ਚ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਉੱਥੇ ਵੀ ਉਹਨਾਂ ਨੇ ਗ- ਕਰਿਆ, ਮੈਂ ਦੱਸਿਆ, ਮੈਂ ਕਿਹਾ ਮੈਂ ਉਸ ਪਿੰਡ ਦਾ ਰਹਿਣੇ ਉਧਰ ਦਾ।
ਹੁਣ ਦੱਸ ਦੋ
ਹਾਂ, ਕਿਆ ਦੱਸਦੀ ਤੈਨੂੰ?
ਕਾਤੇ ਅੰਕਲ ਆਏ ਆ?
ਅੰਕਲ ਨੂੰ ਬੁਲਾਇਆ ਪੁੱਤ, ਅੰਕਲ ਗੱਲ ਕੋਈ ਸਾਡੀ ਸਾਂਝ ਹੈ।
ਮੰਮੀ ਹਾਸੀ ਜਾ ਕੇ ਦੇਖ ਲੈ, ਮੈਂ ਜਰੇ ਦੱਸ ਦਿੰਦੀ ਆ, ਮੇਰੇ ਦਿਲ ਦਿਮਾਗ 'ਚ ਆ ਗੱਲਾਂ ਚੱਲਦੀਆਂ, ਆਪ ਤੁਸੀਂ ਦੱਸ ਦੋ।
ਮੈਨੂੰ ਪਤਾ ਹੀ ਨਹੀਂ।
ਹਰਗੁਣ ਆ ਗੋਦੀ 'ਚ।
ਹਾਂ,
ਇਹਨੂੰ ਨਹੀਂ ਪਤਾ ਹੈਗਾ, ਸੱਚੀ ਗੱਲ ਹੈ। ਇਹ ਤਾਂ ਮੈਨੂੰ ਪੁੱਛਦੀ ਸੀ ਉਹਦੀ ਸਾਰੇ ਵੀ ਇਹ ਕਿਵੇਂ ਆ ਗਏ, ਇਹ ਕਿਵੇਂ ਆ।
ਫੇ ਦੱਸੋ ਜੀ, ਸਸਪੈਂਸ ਕਾਹਤੇ ਰੱਖਿਆ ਵਾ ਚਾਚੂ?
ਨਾ ਨਾ, ਸਸਪੈਂਸ ਪਰ ਅਗਲੀ ਵੀਡੀਓ 'ਚ ਦੱਸੂਗਾ ਸਸਪੈਂਸ ਕਿਆ ਹੈ। ਹੂੰ।
ਮਨ ਮੈਂ ਵੀ ਤਾਂ ਤੇਰੇ ਨਾਲ ਹੀ ਆਇਆ, ਤੈਨੂੰ ਲੈ ਕੇ।
ਅੱਛਾ, ਤੂੰ ਆਟਾ ਲੈ ਜਾਣ ਨੂੰ ਕਹਿੰਦਾ ਤਾ, ਲਿਖ ਜਾਣਾ ਤੂੰ ਸੁਵੀਰ, ਜਿਹੜਾ ਪਹਾੜ ਵਾਲਾ ਆਟਾ ਬੁੱਕੇ
ਹਾਂ ਹਾਂ।
ਮੱਕੀ ਦਾ ਘਰਾਟ ਵਾਲਾ।
ਪਾ ਕੇ ਦੋ ਇਹਨੂੰ ਥੋੜਾ ਜਿਹਾ ਨਾ, ਘਰਾਟ ਵਾਲਾ ਆਟਾ, ਹਾਂ, ਉਹ ਪਾ ਕੇ ਦੇਣਾ ਇਹਨੂੰ।
ਹੂੰ
ਪਿੱਛੇ ਜੇ ਕਹਿੰਦਾ ਸੀਗਾ ਇੱਕ ਵਾਰ ਇਹ, ਮਹਾ ਚੱਲ ਅੱਜ ਦੇ ਦਿੰਦੇ ਆ।
ਉਧਰ ਮੈਂ ਕਾਲੇ 'ਚ ਫਿਰ ਮੈਂ ਤੇ ਮੈਂ ਮੈਂ ਲੰਘ ਗਿਆ ਤਾ ਫਿਰ ਮੈਂ।
ਹਾਂ, ਚੱਲ ਕੋਈ ਨਹੀਂ, ਤੈਨੂੰ ਉਹ ਦੇ ਦਿੰਦੇ ਆ। ਤੇ ਬਾਕੀ ਹੁਣ ਤਰੀਕਾਂ ਯਾਦ ਰੱਖੀ ਸਾਡੀਆਂ ਆਹ, ਦੱਸੀ ਨਾ, ਨਵੀਂ ਗੱਲ ਨਾ ਦੱਸੀ ਜਿਹੜੀ ਨਵਾਂ ਕੰਮ ਕਰਨਾ ਆਪਾਂ ਨੇ।
ਨਹੀਂ ਜੀ ਨਹੀਂ, ਕੋਈ ਨਹੀਂ ਦੱਸਣੀ ਹੈਗੀ ਜੀ। ਤੁਸੀਂ ਮੈਨੂੰ ਬਸ ਰਿੰਗ ਮਾਰ ਦਿਓ, ਮੈਂ ਜਿਹੜੀ ਬਿਠਾ ਪੁੱਜੂਗਾ ਅੱਗੇ।
ਹਾਲ ਨਹੀਂ ਦੱਸਣੇ, ਬਸ ਗੱਲ ਠੀਕ ਹੈ।
ਨਹੀਂ ਠਾ ਵੱਜੂਗਾ ਕਿ
ਮੈਂ ਜਿਹੜੀ ਆ ਕੇ ਪਹੁੰਚੂਗਾ।
ਹਾਂ, ਠਾ ਇਹ ਲੈ, ਤੂੰ ਕਾਹਨੂੰ ਨਾ ਕਰੀ ਜਾਂਦੀ ਆ?
ਕੋਈ ਵਿਆਹ ਹੈ ਕਿਸੇ ਦਾ?
ਹਾਂ,
ਮੈਂ ਆਈ ਹਾਂ ਸਲਾਹ ਕਰਨ, ਮੇਰੇ ਨਾਲ ਕਰੋ। ਦੱਸੋ ਪਾਪਾ।
ਦੱਸ ਦੂੰਗਾ ਬਾਬਾ, ਦੱਸ ਦੂੰਗਾ, ਕੋਈ ਨੀ, ਕੋਈ ਨੀ, ਦੱਸ ਦੂੰਗਾ, ਕੋਈ ਚੱਕਰ ਨਹੀਂ।
ਸਲਾਹ ਕਰੂੰਗੇ ਇਹਨੇ ਫਾਈਨਲ ਤਾਂ ਕਰ ਲਈਏ।
ਹਾਲ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਹਲਵਾਈ ਗਲੇ ਸਾਈ ਸਾਈ ਫਕਾਈ ਕਰ ਦਿੰਦੇ ਆ, ਕਿਉਂਕਿ ਖਿਲਾਉਣਾ ਪਲਾਉਣਾ ਇਹਨੇ ਤਾਂ ਦੇਖਣਾ ਹੁੰਦਾ ਸਾਰਾ ਕੁਝ, ਸਾਰੇ ਰਿਸ਼ਤੇਦਾਰਾਂ ਨੂੰ ਤਾਂ ਇਹਨੇ ਖੁਸ਼ ਰੱਖਣਾ ਹੁੰਦਾ।
ਹਲੇ ਰਿਸ਼ਤੇਦਾਰ ਵੀ ਸੱਦਣੇ ਆ।
ਹਾਏ ਰੱਬਾ ਓਏ।
ਪਹਿਲੇ ਮੈਨੂੰ ਉਹ ਕਰ ਦਿਓ ਫਿਰ ਸੇਵਾਦਾਰ।
ਚੱਲ ਤੈਨੂੰ ਇੱਕ ਖੁਸ਼ਖਬਰੀ ਦਿੰਦੇ ਆ, ਅੱਜ ਆਪਾਂ ਨੇ ਕਰਨ ਦਾ ਜਨਮ ਦਿਨ ਮਨਾਉਣਾ ਅੱਜ ਬਸ।
ਹਾਂ, ਨਹੀਂ ਮੰਮੀ, ਫਿਰ ਮੈਂ ਜਾਵਾਂ ਸਕੂਟਰੀ ਚੱਕ ਕੇ, ਮੈਂ ਫੂਲ ਵਾਲੀ ਮੰਮੀ ਨਾ ਰੋਪੜ ਜਾ ਕੇ ਆਉਣਾ, ਕਰਨ ਨੂੰ ਗਿਫਟ ਲੈ ਕੇ ਆਉਣਾ।
ਇਹ ਤਾਂ ਪੱਕਾ ਹੈ ਵੀ ਅੱਜ ਜਨਮ ਦਿਨ ਕਰਨ ਦਾ ਮਨਾਉਣਾ।
ਚਲ,
ਲੈ ਬਈ, ਸਾਡੀ ਆ ਗਈ ਜੀ ਹਰਗੁਣ, ਤੇ ਹਰਗੁਣ ਦੱਸੂਗੀ ਹਾਂ ਕਿਆ ਕੰਮ ਆ, ਕਿਆ ਗੱਲਾਂ ਏ, ਕਿਆ ਬਾਤਾਂ ਏ।
ਇਹ ਆਪਣੇ ਮਾਮੂ ਦਾ ਜਨਮ ਦਿਨ ਮਨਾਊਗੀ।
ਸਾਡੀ ਹਰਗੁਣ ਆ ਗਈ।
ਇਹ ਉੱਠਦਾ ਵੀ ਹੈਗਾ ਕਿ ਨਹੀਂ? ਜਾਓ ਫਿਰ ਸੁਵੀਰ, ਪਾ ਕੇ ਦੇ ਦਿਓ ਇਹਨੂੰ ਉਹ ਆਟਾ ਨਾ।
ਹਾਂ, ਆ ਲਓ ਫੜੋ।
ਹਾਂ, ਲੈ ਮੇਰੇ ਕੋਲ ਫੜਾ ਦੇ। ਇਹ ਤਾਂ ਅਗਲੇ ਉਹਨੇ ਨੇ ਵੀ ਚਲੇ ਕਾਕਾ ਜਗਾਮਾ ਨਹੀਂ ਦੇਖੀ ਦੇਖੀ ਰਹੂੰਗਾ ਟੀ।
ਹੁਣ ਧੁੱਪ ਦੀ ਥੋੜੀ ਕਿਸ ਟਾਈਮ ਤੇਜ਼ ਉਹ ਆਉਂਦੀ ਹੈ ਹਜੇ।
ਹੂੰ।
ਹਾਂ ਹਾਂਜੀ, ਇਹਨੇ ਕਿਹਾ ਕਿ ਇਹ ਮੇਰੇ ਪੁੱਤ ਓਏ ਕਿੱਥੇ ਆ ਕੇ ਚਲਿਓ?
ਹੂੰ।
ਹਾਂ, ਸਾਰੇ ਜੜੀ ਚਲ ਆਈ ਚੁੰਗੀ ਜਾਣਾ ਵਾ, ਇਹੀ ਗੁੰਗੂ ਗੁੰਗੂ ਜਾਣਾ ਹੈ। ਉੱਠ ਵੀ ਕਰ ਦੇਖ ਵੀ ਨਾਨੂ ਆ ਰਿਹਾ, ਕਿੱਥੇ ਆ ਨਾਨਕੇ ਆ ਗਿਆ ਆਪਣੇ ਹੈ। ਸਾਨੂੰ ਪਤਾ ਨਾਨਕੇ ਕਿੰਨੇ ਟਾਈਮ ਬਾਅਦ ਨਸੀਬ ਹੁੰਦੇ ਨੇ, ਛੇ ਮਹੀਨਿਆਂ ਬਾਅਦ। ਤੈਨੂੰ ਛੇ ਦਿਨਾਂ ਚ ਨਸੀਬ ਹੋ ਜਾਂਦੇ ਆ। ਮੇਰੇ ਚੂਨਾ ਕਾਕਾ ਓਏ, ਛੇ ਘੰਟਿਆਂ ਬਾਅਦ ਵੀ ਨਾਨਕੇ ਨਸੀਬ ਹੋ ਜਾਂਦੇ ਆ, ਸਾਨੂੰ ਛੇ ਮਹੀਨਿਆਂ ਬਾਅਦ ਵੀ ਨਹੀਂ ਦਿੰਦੇ।
ਮੈਨੂੰ ਵੀ ਤਾਂ ਛੇ ਮਹੀਨਿਆਂ ਬਾਅਦ ਹੀ ਹੁੰਦੇ ਨਸੀਬ ਨਾਨਕੇ।
ਕਦ ਕਿਉਂ? ਤੈਨੂੰ ਤਾਂ ਲੈ ਕੇ ਤੁਰੇ ਰਹਿੰਦੇ ਸੀ ਛੋਟੇ ਜਿਹੇ ਦੀ ਗੱਲ, ਨਾਨਕਿਆਂ ਦਾ ਪਿਆਰ ਹੁੰਦਾ ਜਦੋਂ ਛੋਟੇ ਹੁੰਦੇ ਆ
ਮੈਨੂੰ ਹੁਣ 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 ਅੱਛਾ,
ਬੜੇ ਨੂੰ ਕੋਲ ਪੁੱਛਦਾ ਜੀ।
ਬੜੇ।
ਹਾਂ, ਕਹਤੇ ਕਹਿੰਦੇ ਆ ਮੇਰੀ
ਬੜੇ ਬੜੇ ਨੇ
ਨਹੀਂ ਨਹੀਂ,
ਨਾਨੀ ਨਾ ਅੰਕਲ ਜੀ
ਫਿਰ ਮਾਮੇ ਮੂਮੇ ਨੇ ਕਹੇ ਉਹ ਨਹੀਂ ਉਹਨੇ ਕਦੇ ਉਹ ਨਹੀਂ ਪੁੱਛਦਾ ਹੈਗਾ।
ਹਾਂ
ਐ ਅੰਕਲ ਜੀ, ਮੇਰੀ ਨਾਨੀ ਹੁਣ ਵੀ ਸਾਨੂੰ ਤੁਰਨ ਲੱਗੇ ਸੌ ਜਾਂ ਪੰਜਾਹ ਦੇ ਕੇ ਤੋਰਨਾ।
ਉਹ ਗੱਲ ਵੱਖ ਹੈ ਜਿਹੜੀ।
ਉਹਦਾ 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 ਬਗਲ ਵੱਖਰੀ। ਅੱਜ ਦੇ ਜ਼ਮਾਨੇ ਮੈਨੂੰ ਕੋਈ ਪੈਸੇ ਦੇ ਕੇ ਤੋਰਦਾ, ਉਹ ਜ਼ਮਾਨੇ ਗਏ ਜੀ।
ਹਾਂ,
ਉਹ
ਸਾਡੀ ਨਾਨੀ
ਉਹ ਗਏ।
ਪਹਿਲੇ ਪਿਆਰ ਹੁੰਦਾ ਦਾ ਕਹਿੰਦਾ
ਰੱਦੀ।
ਪਹਿਲਾਂ ਹੁੰਦਾ ਤਾਂ ਗੱਲ ਨਹੀਂ, ਜਦ ਜਦ ਇੱਕ ਰੁਪਈਏ ਗੱਲ ਨਾ, ਇੱਕ ਰੁਪਈਏ ਗੱਲ ਬਹੁਤ ਕੁਛ ਆ ਜਾਂਦਾ ਤਾ।
ਨਾਨੇ ਦਾ ਮਾਮੇ ਦਾ ਕਿਆ ਸਭ ਮਾਸਾ ਵੀ ਦਸ ਦਸ ਰੁਪਏ ਦੇ ਹੁੰਦੀ ਸੀ ਹਾਂ ਹਾਂ
ਕੁਲਫੀ ਖਾ ਲੋ, ਪਕੌੜੀਆਂ ਲੈ ਲੋ, ਗੋਲੀਆਂ ਲੈ ਲੋ, ਇਹ ਉਹ, ਅੱਡੀ ਜੇਬ ਭਰ ਜਾਂਦੀ ਸੀ ਇੱਕ ਰੁਪਈਏ ਗੱਲ। ਹੁਣ ਸੌ ਰੁਪਈਏ ਗੱਲ ਕੁਝ ਵੀ ਨਹੀਂ ਹੁੰਦਾ ਹੈਗਾ।
ਸੌ ਰੁਪਏ ਦਾ ਤਾਂ ਹੋਵੇ ਨਹੀਂ ਇੱਕ ਦਿਨ, ਸੌ ਰੁਪਏ ਦੇ ਨਿਆਣੇ ਹੁੰਦੇ ਘਰਾਂ ਦੇ ਸਕੂਲ ਨੂੰ ਜੱਗ ਜੱਗ ਚਲੇ ਜਾਂਦੇ ਨੇ, ਪੰਜ ਦਿਨ ਖਾ ਜਾਂਦੇ
ਹਾਂ, ਸਹੀ ਗੱਲ ਆ ਬਈ, ਇਹ ਤਾਂ ਗੱਲ ਥੋੜੀ ਮੰਨਦਾ।
ਉਹ ਜ਼ਮਾਨੇ। ਅੱਗੇ ਅੱਗੇ ਪੰਜਾਹ ਪੈਸੇ ਨਾਲ ਮੇਲਾ ਦੇਖ ਹੁੰਦਾ ਤਾ,
ਜਦੋਂ ਜਿਹੜਾ ਜਿਹੜਾ ਹਾਂ, ਪੰਜਾਹ ਪੈਸੇ ਗੱਲ ਮੇਲਾ
ਮੇਲਾ ਦੇਖਦੇ ਹੁੰਦੇ ਨੇ। ਹੁਣ ਹੁਣ ਤੁਸੀਂ ਪੰਜ ਸੌ ਨਾਲ ਮੇਲਾ ਦੇਖ ਹੁੰਦਾ ਹੈਂ।
ਨਹੀਂ ਦੇਖ ਹੁੰਦਾ, ਪੰਜ ਸੌ ਦਾ ਤਾਂ ਤੇਲ ਹੀ ਪੈ ਜਾਂਦਾ ਮੋਟਰਸਾਈਕਲ ਗੱਡੀ 'ਚ ਹੈ।
ਹੂੰ ਫਿਰ ਫਿਰ ਹੂੰ
ਫਰਕ ਹੈ, ਦੇਖ ਲਓ ਹਨਾ, ਜ਼ਿੰਦਗੀ ਦੇ ਕਿੰਨੇ ਬਦਲਾਅ ਆ ਗਏ, ਕਿੰਨੇ ਕੁ- ਤੁਸੀਂ ਤੁਸੀਂ ਤਾਂ ਬਹੁਤ ਦੇਖ ਲਿਆ ਨਾ।
ਬਹੁਤ ਜ਼ਿਆਦਾ ਬੇ
ਮੈਂ ਕਹਿੰਦਾ ਤੁਸੀਂ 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 ਆਪਣੀ ਸੋਝੀ ਦੇ ਵਿੱਚ।
ਅਸੀਂ ਦਸ ਪੈ ਦਸ ਪੈਸੇ ਬੱਸ ਵਿੱਚ ਬਹਿ ਕੇ ਕਿਰਾਇਆ ਲਾਇਆ, ਦਸ ਪੈਸੇ, ਦਸ ਪੈਸੇ ਦਾ ਬੱਸ ਵਿੱਚ ਕਿਰਾਇਆ ਮੈਂ ਲਾਇਆ। ਦਸ ਦਸ ਪੈਸੇ ਦੋ ਵੀ ਕਹਿੰਦਾ ਦੇ ਤੁਸੀਂ ਜਾਣਾ, ਕਹਿੰਦਾ ਉੱਥੇ ਮੇਲਾ ਦੇਖ ਕੇ ਆਏ ਤੇ ਸਾਡੇ ਵਿੱਚ ਚਾਲੀ ਪੈਸੇ ਟੁੱਟੇ ਹੋਏ ਤੇ ਅਸੀਂ ਬੰਦੇ ਪੰਜ ਦੇ ਪੰਜਾਂ ਬੰਦੇ ਮੈਨੂੰ ਇੱਕ ਥੱਲੇ ਬਿਠਾ ਤੇ ਕੁਰਸੀ ਤੇ, ਕਹਿੰਦਾ ਕਹਿੰਦਾ ਤੂੰ ਥੱਲੇ ਬਹਿ ਜਾ, ਕਹਿੰਦਾ ਕਹਿੰਦਾ ਚਾਰ ਊਂ ਬੈਠ ਜਾਓ, ਕਹਿੰਦਾ ਚਾਲੀ ਪੈਸੇ ਤੁਸੀਂ ਦੇ ਦਿਓ ਮੈਨੂੰ ਤਾਂ ਮੈਂ ਤੁਹਾਨੂੰ ਉੱਥੇ ਪਿੰਡ 'ਚ ਉਤਾਰ ਦੇਣਾ ਲੈ ਆ ਕੇ ਬੱਸ ਵਾਲੇ ਨੇ, ਰੋਡਵੇਜ਼ ਦੀ ਬੱਸ ਵਾਲੇ ਨੇ।
ਅੱਛਾ, ਮੈਨੂੰ ਐਂ ਦੱਸੋ ਮੈਨੂੰ, ਅੱਛਾ ਮੈਨੂੰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ। ਅੱਛਾ, ਤੁਹਾਡੇ ਹੁੰਦੇ ਹੁੰਦੇ ਰੇਡੂਏ ਹੈਗੇ ਤੇ ਜਾਂ ਤੁਹਾਨੂੰ ਸੋਝੀ ਆਈ ਰੇਡੂ ਹੈਗੇ?
ਰੇਡੀਓ ਮੈਂ ਤਾਂ ਹੁਣ ਵੀ ਸੁਣਦਾ ਜੀ।
ਓਹੋ, ਮੈਂ ਪੁੱਛਦਾ।
ਹਾਂ ਹਾਂ, ਰੇਡੀਓ ਸੁਣਦਾ ਹੁੰਦਾ ਪਹਿਲੇ ਵੀ ਮੈਂ ਬਹੁਤ।
ਨਹੀਂ ਨਹੀਂ, ਜਦੋਂ ਬਚਪਨ ਦੇ ਵਿੱਚ ਤੁਹਾਡੇ ਟਾਈਮ ਰੇਡੂਆ ਹੈਗਾ ਤਾਂ ਤੁਹਾਡੇ ਟਾਈਮ 'ਚ ਆਏ ਆ।
ਹਾਂ ਜੀ, ਹਾਂ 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 ਰੇਡੀਓ ਦੇ ਮੇਰੇ ਮੇਰੇ ਸਾਹਮਣੇ ਮੇਰੇ ਤੇ ਮੇਰੇ ਤੇ ਪਹਿਲਾਂ ਵੀ ਰੇਡੀਓ ਹੈ ਤੇ ਟੀਪਾਂ ਵਾਲੇ ਐਡੇ ਐਡੇ ਰੇਡੀਓ।
ਅੱਛਾ ਚਲੋ, ਉਹ ਤੋਂ ਪਹਿਲਾਂ ਟੈਲੀਵਿਜ਼ਨ?
ਟੈਲੀਵਿਜ਼ਨ ਦਾ ਮੇਰੇ ਉਸ ਸੋਝੀ ਵਿੱਚ ਆਇਆ।
ਹਾਂ, ਉਹ ਵੀ ਮੇਰੀ ਸੋਝੀ ਵਿੱਚ ਆਇਆ ਟੈਲੀਵਿਜ਼ਨ।
ਹੂੰ ਹਾਂ, ਟੈਲੀਵਿਜ਼ਨ ਮੇਰੇ ਸੋਝੀ ਵਿੱਚ ਆਇਆ, ਉਹ ਮੈਂ ਦੇਖਿਆ ਤੇ ਉਹਦਾ ਜਦ ਹੀ ਆਇਆ ਫਿਰ ਇੱਕ ਟੈਲੀਵਿਜ਼ਨ ਹੁੰਦਾ ਦਾ ਦਸ ਘਰ ਦੇਖਦੇ ਤੇ ਫਿਰ ਉਹਨੂੰ ਬਹਿ ਕੇ।
ਹਾਂ, ਪਹਿਲਾਂ ਐਂ ਕਹਿੰਦੇ ਹੁੰਦੇ ਤੇ ਵੀ ਹਾਂ
ਹਾਂ
ਹੂੰ।
ਆ ਹੁਣ ਇਹਦੇ ਵਿੱਚ ਪਟੂਗਾ ਤਾਂ ਨਹੀਂ ਹੈਗਾ?
ਹਾਂ ਹਾਂ, ਇੱਕ ਲਿਫਾਫਾ ਹੋਰ ਹੈਗਾ।
ਚੱਲ ਦੇਖ ਲੈ, ਕੱਢ ਲਾ, ਉਹ ਚ ਵੀ ਪਾ ਲਾ। ਲੈ ਝੋਲਾ ਨਹੀਂ ਦੱਸ ਵੀ ਕੋਈ ਹੈ ਨਾ।
ਨਹੀਂ ਨਹੀਂ ਹੈਗਾ ਜੀ, ਹੈਗਾ।
ਇਹ ਜੀ ਪਹਾੜੀ ਵਾਲਾ ਮੱਕੀ ਮੱਕੀ ਦਾ ਆਟਾ।
ਆਹ ਦੇਖੋ।
ਉਹ ਅੱਛਾ, ਤੂੰ ਤਾਂ ਛੋਟਾ ਲੈ ਕੇ ਆਇਆ ਵਾ ਝੋਲਾ, ਤਾਂ ਬੜਾ ਦੇਤਾ।
ਨਹੀਂ ਨਾ, ਆਹ ਦੇਖੋ ਹੈਗਾ,
ਅੱਛਾ ਬੜਾ, ਹਾਂ ਆ ਬਣੀ ਗੱਲ ਸੁਖਬੀਰ, ਲੈ ਐ ਚ ਪਾ ਗਿਆ,
ਆਹ ਦੇਖੋ
ਛੱਡ ਦੇ, ਨਹੀਂ ਇਹ ਚ ਤਾਂ ਨਹੀਂ ਆਉਣਾ।
ਨਾਲ ਹੋ ਕੇ ਪਾ ਦੇ।
ਪਾ ਦੇਣਾ ਜੀ।
ਆਣਾ ਸੀ ਵੀ ਟੇਢਾ ਜਿਹਾ ਕਰਕੇ ਪੈ ਜਾਣਾ। ਤੂੰ ਜਾ ਕੇ ਐਂ ਕਰ ਸੁਖਬੀਰ, ਆ ਲਿਫਾਫਾ ਹੀ ਦੇ ਦੇ, ਲੈ ਅੰਦਰ ਪਾ ਦੇ ਜਾ ਕੇ ਉਹਦੇ ਗੱਲ ਬਾਬੇ।
ਨਹੀਂ ਨਹੀਂ ਬਸ
ਹਾਂ ਐਂ ਕਰਕੇ, ਹਾਂ ਟੇਢਾ ਕਰਕੇ ਪਾ ਦੇ। ਗੱਲ ਵੀ ਠੀਕ ਗੱਲ ਹੈ। ਬੱਕੀ ਭਰ ਪਾ ਲੈ ਵਿੱਚ। ਲੈ ਫੜੀ ਸਿੱਧੀ, ਫੜੀ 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 ਪਾ ਦੇ, ਬੱਕੀ ਭਰ ਪਾ ਦੇ ਵਿੱਚ। Very good. ਲੈ ਬਈ ਮਿੱਤਰਾ, ਇਹ ਵੀ ਤੇਰੇ ਕਰਮਾਂ ਦਾ ਹੈਗਾ ਤਾਂ
ਬਸ ਛੱਡ ਦੋ ਜੀ, ਬਸ।
ਬਾ ਹੁਣ ਆਪੇ ਪਾ ਲੈਣਾ ਉਹਨੇ। ਬਣ ਗਈ ਗੱਲ।
ਯਾ।
ਲਓ ਜੀ, ਕੋਈ ਕੁਛ ਉਹ ਵੀ ਨਹੀਂ ਕਰੋਗੇ ਕਿਆ ਲੈ ਕੇ ਚੱਲਿਆ, ਕਿਆ ਲੈ ਕੇ ਆਇਆ ਬੰਦਾ
ਕਿਆ ਬਾਤ। ਹਾਂ, ਇਹ ਵੀ ਗੱਲ ਹੈ, ਕਿਸੇ ਨੂੰ ਕੁਝ ਨਹੀਂ ਪਤਾ ਲੱਗੂ ਤੇ ਐਵੇਂ ਰੌਲਾ ਪਾਈ ਜਾਵੇ ਕਿਤੇ ਰਸਤੇ 'ਚ ਨਾ ਘੇਰ ਲਵੇ ਹਲਵਾਈ ਆ, ਕਿਸੇ ਦੇ ਘਰ ਤੇ ਬੇਸਣ ਚੱਕ ਲਿਆ ਐਂ ਘੇਰ ਸਕਦਾ ਕੋਈ।
ਵੀ। ਹਾਂ ਹਾਂ ਹੂੰ ਹਾਂ ਹਾਂ ਇਹ ਵੀ ਹਾਂ, ਅਰਦਾਸ ਅਰਦਾਸ ਪਹਿਲੀ ਕਰ ਰਿਹਾ ਮੈਂ।
ਅ- ਅਰਦਾਸ ਕਰੀ ਦੀ ਪਹਿਲੇ ਹੀ ਅਰਦਾਸ ਕਰਦਾ ਵੀ ਇਹ ਜੇ ਕੋਈ ਬੰਦਾ ਨਾ ਟੱਕਰੇ
ਹੂੰ ਵੀ ਸਾਨੂੰ ਕੋਈ ਬੰਦਾ ਨਾ ਰੱਖੇ,
ਜਿਹੜਾ ਕਿਤੇ ਹਲਵਾ- ਹਲਵਾਈ ਕਿਆ ਚੱਕੀ ਜਾਂਦਾ, ਉਂਗਲੀ ਮਾਰੇ ਨਹੀਂ ਲੈ ਬੇਸਣ ਚੱਕ ਲਿਆ ਕਿਸੇ ਤੇ ਬਈ।
ਕੋਈ ਸਾਨੂੰ ਘੇਰ ਲਵੇ ਜੀ।
ਕਹਿੰਦੇ ਨੇ ਕਹੇ ਦੇਣਾ ਪਹਿਲਾਂ ਹੀ ਅਰਦਾਸ ਕਰਦੀ, ਬੈਠ ਜਾ ਥੱਲੇ।
ਹਾਂ, ਅਰਦਾਸ ਜੀ ਪਹਿਲੀ ਕਰਤੀ। ਹਾਂ
ਅੱਛਾ, ਤੂੰ ਕਹਿੰਦਾ ਹੁੰਦਾ, ਕਿਆ ਕਹਿੰਦੇ ਹੁੰਦੇ ਤੈਨੂੰ ਉੱਥੇ ਵਾਲੇ?
ਹਾਂ
ਚੱਲ ਛੱਡ, ਕਾਹਨੂੰ ਕਹਿਣਾ।
ਮਾਲਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਹਿੰਦਾ ਜੀ ਭੋਗ ਪਕਾਉਣਾ, ਕਹਿੰਦਾ ਮਨਸੂਹੇ।
ਹਾਂ,
ਕਹਿੰਦਾ ਜੀ ਘੱਟੋ ਘੱਟ ਕਹਿੰਦਾ ਜੀ ਪੰਜਾਹ ਕਿਲੋ ਦਾ, ਕਹਿੰਦਾ ਕੁਇੰਟਲ ਦਾ, ਕਹਿੰਦਾ ਚਿਕਨ ਹੈ, ਕਹਿੰਦਾ ਪੰਜਾਹ ਕਿਲੋ ਬੱਕਰਾ ਬਣਾਉਣਾ ਕਹਿੰਦਾ।
ਕੌਣ ਕਹਿੰਦਾ
ਮੈਂ ਕਿਹਾ ਬੁੜੇ ਬੁੜੇ ਦੇ ਭੋਗ ਵੀ ਬਣਾਉਣਾ ਇਹ ਬੰਦਾ।
ਬੁੜੇ ਦੇ ਭੋਗ ਤੇ?
ਹੇ ਰੱਬਾ,
ਕਿਹਨੇ ਕਿਹਾ ਹੋਣਾ ਕੋਈ ਬੁੱਧ ਪਾਗਲ?
ਮੈਂ ਮਨਸੂਹੇ ਉਹ ਸੜਾ ਹੋਈ ਬੰਦਾ ਡੀਜੇ ਵਾਲਾ ਹੀ ਉਹ ਕਰਦਾ ਰਿਹਾ ਮੈਨੂੰ ਇਹ ਬਿਆਸੀ ਵਾਲਾ ਨੰਬਰ ਮੇਰੇ ਪਾਸ ਆਉਂਦਾ ਹੁੰਦਾ ਉਹ।
ਇੱਕ ਮੇਰੇ ਪਿੰਡ ਦੇ ਡੀਜੇ ਨਹੀਂ, ਡੀਜੇ ਤਾਂ ਸਾਡੇ ਪਿੰਡ ਹੈ ਹੀ ਨਹੀਂ ਕੋਈ ਵੀ।
ਉਹ ਮੁੰਡਾ ਤੁਹਾਡੇ ਜਿਹੜਾ ਆਪਣੇ ਡੀਜੇ ਉਰੇ ਲਾਇਆ ਦਾ।
ਅੱਛਾ ਰਾਜੂ, ਉਹ ਟੀਚਰੀ ਆ ਉਹ ਵੀ।
ਹਾਂ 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 ਮਖੌਲ ਕਰਦਾ।
ਉਹ ਟੀਚਰਾਂ ਹੀ ਕਰਦਾ ਉਹ।
ਅੱਛਾ, ਕਿਆ ਕਹਿੰਦਾ ਵੀ ਬੁੜੇ ਦਾ ਭੋਗ ਹੈ, ਕੁਆਂਟਲ ਮੀਟ ਬਣਾਉਣਾ।
ਹਾਂ ਹਾਂ, ਔਰ ਉਸੀ ਉਸੀ ਦਾ ਕਈ ਫੋਨ ਆਇਆ। ਮੈਂ ਮੈਂ ਵੀ ਕਹਾ ਹੁਣ ਉਹਨੂੰ ਇੱਕ ਦਿਨ ਹੁਣ ਫੇਰ ਫੋਨ ਕਰਿਆ ਉਹਨੇ, ਕਹਿੰਦਾ ਮਾਲਾ ਚੱਲਿਆ, ਕਹਿੰਦਾ ਆਪਣਾ ਵਿਆਹ ਪਕਾਉਣਾ, ਕਹਿੰਦਾ ਮਾਲਾ ਚ, ਕਹਿੰਦਾ ਚਾਰ ਕੁਇੰਟਲ ਭਾਜੀ ਬਣਾਉਣੀ ਫਿਰ ਪੰਜ ਕੁਇੰਟਲ।
ਹਾਂ ਹਾਂ,
ਮੈਂ ਕਿਹਾ ਇਹਦੇ ਮਨਾ ਬੰਦ ਨਹੀਂ ਹੈਗੀ ਕਿਸੇ ਭਾਜੀ।
ਇੰਨੀ ਨਹੀਂ ਬਣਦੀ ਵੀ ਤੂੰ ਗੱਪੀ ਆ ਕੋਈ।
ਮੈਂ ਮੈਂ ਵੀ ਗਾਂ ਟਾਲ ਦੇਣਾ, ਮੈਂ ਕਿਹਾ ਵੀ ਫਿਰ ਰੁਪਈਆ ਅਗਲਾ ਤੀਹ ਹਜ਼ਾਰ ਰੁਪਈਆ ਫਿਰ।
ਹਾਂ, ਗੱਲ ਵੀ ਠੀਕ ਹੈ ਗੱਲ।
ਫਿਰ ਮੈਂ ਮੈਂ ਵੀ ਗੱਲ ਉੱਥੇ ਜਾ ਕੇ ਛੱਡ ਦਿੰਦਾ ਫਿਰ। ਠੀਕ ਹੈ ਜੀ, ਫਿਰ ਆਪਣਾ ਮੈਂ ਕਿਹਾ ਤੂੰ ਲੰਘ ਉਹ ਕਰ।
ਹਾਂ, ਠੀਕ ਹੈ, ਇਹ ਤਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਜੀ, ਦੋ ਤਿੰਨ ਫੋਨ ਮੈਨੂੰ ਕਰੇ ਉਹਨੇ ਤੇ ਇੱਕ ਪੈਲਸ ਮਾ ਕਹਿੰਦਾ ਇੱਕ ਪ੍ਰੋਗਰਾਮ ਲਾਉਣਾ, ਕਹਿੰਦਾ ਕਹਿੰਦਾ ਪੰਜ ਸੌ ਬੰਦਾ ਹੋਊਗਾ, ਕਹਿੰਦਾ ਪਤਾ ਨਹੀਂ ਹਜ਼ਾਰ ਕਦੇ ਉੱਥੇ ਕਦੇ ਉੱਥੇ ਆਹ ਕੁਝ ਬਣਾਉਣਾ ਜੀ, ਉਹ ਆਹ ਬਣਾਉਣਾ।
ਹਾਂ, ਅੱਛਾ, ਆਇਓ ਕਰੀ ਜਾਂਦਾ ਤੇਰੇ ਕਾ, ਤੈਨੂੰ ਪਤਾ ਲੱਗ ਗਿਆ ਵੀ ਉਹਦਾ ਹੀ ਫੋਨ ਆ ਗਿਆ ਇਹ।
ਹਾਂ ਹਾਂ, ਮੈਨੂੰ ਪਤਾ ਲੱਗ ਗਿਆ ਵੀ ਬੰਦਾ ਗੱਪੀ ਹੈ ਇਹ, ਵੀ ਆਪਾਂ ਵੀ ਕਹਾਂ ਗੱਪੀ ਨੂੰ ਕਹਿਣਾ ਜਿਹੜਾ ਤੇ ਜੀ ਗੱਲ ਹੋ ਜੇ ਇੱਕ ਗਾਹਾਂ ਫਿਰ ਥੱਪੜ ਮਾਰ ਦੇ ਅਗਲੇ ਨੇ।
ਹੇ ਰੱਬਾ।
ਜੇ ਗੱਲੇ ਇਹ ਕਰਦਾ ਫਿਰ ਗਾਹਾਂ ਤੇ ਮੈਂ ਵੀ ਇਹੋ ਜਿਹਾ ਜਵਾਬ ਦੇਣਾ ਠੋਕੇ ਅਗਲੇ ਨੂੰ ਫਿਰ।
ਆਇਓ ਰੱਬਾ ਮੇਰਾ, ਸਹੀ ਗੱਲ ਹੈ।
ਹਾਂ, ਉਹ ਕਹਿੰਦਾ ਵੀ ਜਿਹੜਾ ਬੋਲਣਾ ਫਿਰ ਉਸੇ ਗੱਲ ਪਰ ਬੋਲ ਹੁੰਦਾ ਫਿਰ।
ਆਹ ਗੱਲ ਤਾਂ ਠੀਕ ਹੈ, ਤਾਂ ਹੀ ਗੱਲ ਹੋ ਗਈ ਵੀ ਜਿਹੀ ਜੀ ਗੱਲ ਹੋਈ ਜੀ ਗੱਲ ਇਹ ਬੋਲ ਹੁੰਦੀ ਹੈ।
ਹਾਂ, ਉਸ ਵੀ ਗੱਲ ਬੋਲ ਹੁੰਦੀ ਹੈ ਫਿਰ।
ਸਟਾਰਟਿੰਗ ਤੇ ਉੱਥੇ ਹੀ ਆ ਗਈ ਜਿੱਥੇ ਤੇ ਵੀਡੀਓ ਸ਼ੁਰੂ ਕਰੀ ਸੀ ਜੀ, ਐਂਡ ਉੱਥੇ ਹੀ ਆ ਗਿਆ ਦੁਬਾਰੇ।
ਹਾਂ ਹੂੰ ਹੂੰ ਹਾਂ, ਫਿਰ ਉਹ ਗੱਲ ਹੈ ਜੀ।
ਚਲੋ ਜੀ, ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਕਿਸੇ ਦਿਨ ਫੇਰ ਮਾਰੀ ਗੇੜਾ, ਫਿਰ ਬਣਾਉਣੇ ਤੇ ਬਰਫੀ ਮੰਗਵਾਵਾਂਗੇ ਤੁਹਾਡੇ ਤੋਂ।
ਹਾਂ, ਹਾਂ, ਠੀਕ ਹੈ ਜੀ, ਮੈਂ ਬਣਾਉਂਗਾ ਜੁਮਾ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ।